ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ Lok Manch ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਸਾਨੂੰ ਕਾਲ ਕਰਦੇ ਹੋ ਤੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਂਦੇ ਹੋ। ਮੁੱਦੇ ਕਈ ਹੁੰਦੇ ਨੇ ਜਿਹੜੇ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਵਿਚਾਰਦੇ ਹਾਂ ਤੇ ਅੱਜ ਵੀ ਵੱਡੀਆਂ ਅਪਡੇਟਸ ਨੇ ਕਈ ਮੁੱਦਿਆਂ ਨਾਲ ਜੁੜੀਆਂ ਹੋਈਆਂ, ਉਹਨਾਂ ਦੇ ਉੱਤੇ ਆਪਾਂ ਵਿਚਾਰ ਚਰਚਾ ਕਰਨੀ ਹੈ। ਮੌਸਮ ਤੇਜ਼ੀ ਦੇ ਨਾਲ ਬਦਲ ਰਿਹਾ ਹੈ। Bhai Amritpal Singh ਦਾ ਇੱਕ ਸਾਥੀ ਪੈਰੋਲ ਦੇ ਉੱਤੇ ਬਾਹਰ ਆਇਆ ਹੈ। ਇਸ ਤੋਂ ਇਲਾਵਾ ਕਿਸਾਨੀ ਨਾਲ ਜੁੜੀਆਂ ਹੋਈਆਂ ਖਬਰਾਂ ਦੇ ਉੱਤੇ ਵੀ ਚਰਚਾ ਕਰਨੀ ਹੈ ਤੇ ਰਾਜਪਾਲ ਜਿਹੜੇ ਨੇ Gulab Chand Kataria, ਉਹਨਾਂ ਨੇ ਵੀ ਇੱਕ ਮੁਹਿੰਮ ਦਾ ਆਗਾਜ਼ ਕਰ ਦਿੱਤਾ ਹੈ। ਉਹ ਕਿਹੜੀ ਮੁਹਿੰਮ ਹੈ, ਕਿਸ ਤਰ੍ਹਾਂ ਦੀ ਮੁਹਿੰਮ ਹੈ, ਉਹ ਵੀ ਤੁਹਾਨੂੰ ਦੱਸਣਾ ਹੈ। ਤੇ ਇਸ ਤੋਂ ਇਲਾਵਾ ਪੰਜਾਬੀ ਗਾਇਕਾਂ ਦੀ ਆਮਦਨੀ ਕਿੰਨੀ ਕੁ ਹੋ ਜਾਂਦੀ ਹੈ ਜੇਕਰ ਉਹ ਸਮਾਗਮ ਕਰਦੇ ਨੇ, ਫੰਕਸ਼ਨ ਵਗੈਰਾ ਲਾਉਂਦੇ ਨੇ, ਉਹ ਵੀ ਤੁਹਾਨੂੰ ਅੰਕੜੇ ਦੱਸਣੇ ਨੇ ਕਿ ਅਸੀਂ ਲੋਕ ਨਾਚ ਗਾਉਣੇ ਦੇ ਸ਼ੌਕੀਨ ਆ ਤਾਂ ਕਿੰਨਾ ਕੁ ਪੈਸਾ ਅਸੀਂ ਉਹਦੇ ਉੱਤੇ ਖਰਚ ਦਿੰਦੇ ਹਾਂ। ਸੋ ਸਭ ਤੋਂ ਪਹਿਲਾਂ ਥੋੜ੍ਹੀ ਜਿਹੀ ਨਜ਼ਰ ਮਾਰ ਲਈਏ ਮੌਸਮ ਦੇ ਉੱਤੇ। ਮੌਸਮ ਪੰਜਾਬ ਦੇ ਵਿੱਚ ਲਗਾਤਾਰ ਬਦਲ ਰਿਹਾ ਹੈ। ਪੰਜਾਬ ਦੇ ਵਿੱਚ ਕਈਆਂ ਥਾਵਾਂ ਦੇ ਉੱਤੇ ਤੇਜ਼ ਧੁੱਪ, ਕਿਤੇ ਬੱਦਲਵਾਈ ਤੇ ਕਿਤੇ ਧੁੰਦ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਸੰਘਣੀ ਧੁੰਦ ਦਾ ਵੀ ਅਲਰਟ ਜਾਰੀ ਹੋ ਚੁੱਕਿਆ ਹੈ। ਤੁਸੀਂ ਆਪਣੇ ਇਲਾਕੇ ਦਾ ਮੌਸਮ ਸਾਨੂੰ ਕਾਲ ਕਰਕੇ ਜ਼ਰੂਰ ਦੱਸ ਦਿਆ ਕਰੋ, ਕਿਉਂਕਿ ਅਪਡੇਟ ਆ ਜਾਂਦੀ ਹੈ ਤੇ ਸਾਰੇ ਦਰਸ਼ਕ ਜਾਣ ਵੀ ਲੈਂਦੇ ਨੇ, ਕਿਉਂਕਿ ਜੇਕਰ ਆਪਾਂ ਇੱਧਰੋਂ ਉੱਧਰੋਂ ਸਾਰਾ ਪਤਾ ਕਰਦੇ ਹਾਂ ਤਾਂ ਉਹ ਕਈ ਵਾਰ ਅੰਕੜੇ ਹੇਰ-ਫੇਰ ਚ ਹੁੰਦੇ ਨੇ, ਕਈ ਵਾਰ ਪਤਾ ਲੱਗਦਾ ਵੀ ਉੱਥੇ ਤਾਂ ਧੁੱਪ ਚੜ੍ਹੀ ਹੋਈ ਹੈ। ਇਸ ਕਰਕੇ ਆਪਾਂ ਸਾਰੇ ਰਲ ਮਿਲ ਕੇ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ, ਇਸ ਪ੍ਰੋਗਰਾਮ ਦੇ ਵਿੱਚ ਅਪਡੇਟ ਦਿੰਦੇ ਹਾਂ। ਤੇ ਮੌਸਮ ਸਿਰਮੌਰ ਦੇ ਵਿੱਚ, ਹਿਮਾਚਲ ਪ੍ਰਦੇਸ਼ ਦਾ ਸਿਰਮੌਰ ਆ, ਬਰਫ਼ਬਾਰੀ ਦੇ ਕਾਰਨ ਸੜਕਾਂ ਬੰਦ ਹੋ ਗਈਆਂ ਨੇ, ਟਰਾਂਸਫਾਰਮਰ ਪ੍ਰਭਾਵਿਤ ਹੋ ਗਏ ਨੇ, ਪਾਣੀ ਦਾ ਉੱਥੇ ਸਪਲਾਈ ਹੈ ਜਿਹੜੀ ਉਹ ਪ੍ਰਭਾਵਿਤ ਹੁੰਦੀ ਹੈ ਕਿਉਂਕਿ ਪਾਈਪਾਂ ਦੇ ਵਿੱਚ ਪਾਣੀ ਜੰਮ ਜਾਂਦਾ ਹੈ। ਇਸ ਕਰਕੇ ਜਿਹੜੇ ਸਕੂਲੀ ਵਿਦਿਆਰਥੀ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਜ਼ਿਆਦਾ ਬਰਫ਼ਬਾਰੀ ਹੋ ਜਾਵੇ ਤਾਂ ਸੜਕੀ ਮਾਰਗ ਬੰਦ ਹੋਣ ਕਰਕੇ ਬੱਸਾਂ, ਟੈਕਸੀਆਂ, ਗੱਡੀਆਂ ਚੱਲਣੀਆਂ ਬੰਦ ਹੋ ਜਾਂਦੀਆਂ ਨੇ ਤੇ ਫਿਰ ਪੈਦਲ ਮਾਰਗ ਹੀ ਲੱਭਣੇ ਪੈਂਦੇ ਨੇ। ਤੇ ਵੈਸੇ ਉੱਥੋਂ ਦੇ ਜਿਹੜੇ ਹਾਲਾਤ ਇਹ ਹੁੰਦੇ ਨੇ ਕਿ ਜਦੋਂ ਬਰਸਾਤਾਂ ਹੁੰਦੀਆਂ ਨੇ ਤਾਂ ਉਦੋਂ ਬਰਸਾਤਾਂ ਦੇ ਵਿੱਚ ਉੱਥੇ ਸਰਕਾਰੀ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਜਾਂਦੀਆਂ ਨੇ, ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਜਾਂਦੀਆਂ ਨੇ, ਪਰ ਸਰਦੀ ਦੇ ਮੌਸਮ ਦੇ ਵਿੱਚ ਛੁੱਟੀਆਂ ਬਹੁਤ ਘੱਟ ਹੁੰਦੀਆਂ ਨੇ। ਜਿਵੇਂ ਇੱਥੇ ਹੁਣ ਦਸੰਬਰ ਦੇ ਵਿੱਚ ਵੀ ਛੁੱਟੀਆਂ ਹੋ ਜਾਣੀਆਂ ਨੇ, 24 ਦਸੰਬਰ ਤੋਂ ਛੁੱਟੀਆਂ ਨੇ ਪੰਜਾਬ ਦੇ ਵਿੱਚ ਸਾਰੇ ਬੱਚਿਆਂ ਨੂੰ, ਚਾਹੇ ਉਹ ਪ੍ਰਾਈਵੇਟ ਸਕੂਲਾਂ ਦੇ ਨੇ ਚਾਹੇ ਸਰਕਾਰੀ ਸਕੂਲਾਂ ਦੇ ਨੇ। ਤੇ ਇਸੇ ਤਰ੍ਹਾਂ ਗਰਮੀ ਦੇ ਵਿੱਚ ਵੀ ਤੇਜ਼ ਗਰਮੀ ਪੈਂਦੀ ਹੈ ਤਾਂ ਪੰਜਾਬ ਦੇ ਵਿੱਚ ਛੁੱਟੀਆਂ ਹੋ ਜਾਂਦੀਆਂ ਨੇ। ਸੋ ਬੱਚਿਆਂ ਦੀ ਸਿਹਤ ਨਾਲ ਜੁੜੇ ਮੁੱਦੇ ਹੁੰਦੇ ਨੇ ਜੀ। ਇੱਕ ਅੱਜ ਡਾਕਟਰ ਬਲਜੀਤ ਕੌਰ ਹੋਰਾਂ ਨੇ, ਜੋ ਬਾਲ ਭਲਾਈ ਤੇ ਵਿਕਾਸ ਮੰਤਰੀ ਵੀ ਨੇ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਲੈ ਕੇ ਹੀ ਗੱਲ ਕੀਤੀ ਹੈ। ਜਿਹੜੇ ਪਲੇ ਸਕੂਲ ਨੇ ਉਹਨਾਂ ਦੇ ਵਿੱਚ ਕਹਿੰਦੇ ਜੀ ਸੁਰੱਖਿਆ ਯਕੀਨੀ ਬਣਾਈ ਜਾਵੇ। ਛੋਟੇ ਬੱਚੇ ਨੇ ਹਾਲਾਂਕਿ, ਪਰ ਉਹਨਾਂ ਦੇ ਵੀ ਵਾਸ਼ਰੂਮ ਵੱਖਰੇ ਵੱਖਰੇ ਹੋਣੇ ਚਾਹੀਦੇ ਨੇ, CCTV ਲੱਗੇ ਹੋਣੇ ਚਾਹੀਦੇ ਨੇ ਤੇ ਹਰ ਤਰ੍ਹਾਂ ਦੀ ਸਹੂਲਤ ਉਹਨਾਂ ਬੱਚਿਆਂ ਨੂੰ ਹੋਣੀ ਚਾਹੀਦੀ ਹੈ। ਤੇ ਇੱਕ ਅਧਿਆਪਕ 20-25 ਬੱਚਿਆਂ ਦੇ ਨੇੜੇ ਤੇੜੇ ਹੋਣਾ ਚਾਹੀਦਾ, ਇਹ ਨਹੀਂ ਕਿ ਇੱਕੋ ਅਧਿਆਪਕ ਸਾਰੇ ਬੱਚੇ ਸੰਭਾਲਦਾ ਹੋਵੇ, ਕਿਉਂਕਿ ਮੁੱਢਲੀ ਜਿਹੜੀ ਇੱਕ ਗਤੀਵਿਧੀ ਸਿਖਾਉਣੀ ਆ, ਉਹਨਾਂ ਨੂੰ ਸਾਰਾ ਕੁਝ ਦੱਸਣਾ ਹੈ, ਤਾਂ ਉਹ ਪਲੇ ਸਕੂਲ ਦੇ ਵਿੱਚ ਹੀ ਸਾਰਾ ਕੁਝ ਬੇਸ ਬਣਦਾ ਹੈ। ਸੋ ਇਹ ਇਸ ਕਰਕੇ ਜੋੜਤੀ ਕਿਉਂਕਿ ਬੱਚਿਆਂ ਦੀ ਗੱਲ ਨਾਲ ਚੱਲ ਪਈ ਸੀਗੀ। ਤੇ ਹਿਮਾਚਲ ਪ੍ਰਦੇਸ਼ ਦੇ 14 ਸ਼ਹਿਰਾਂ ਦੇ ਵਿੱਚ ਪਾਰਾ ਟੈਂਪਰੇਚਰ ਮਾਈਨਸ ਡਿਗਰੀ ਦੇ ਵਿੱਚ ਚਲਾ ਗਿਆ ਹੈ, ਜਿੱਥੇ ਪਾਣੀ ਤੱਕ ਵੀ ਜੰਮ ਜਾਂਦਾ, ਹੱਥ ਪੈਰ ਪੂਰੀ ਤਰ੍ਹਾਂ ਠਰ ਜਾਂਦੇ ਨੇ। ਪੰਜਾਬ ਦੇ ਵਿੱਚ 11 ਜ਼ਿਲ੍ਹਿਆਂ ਦੇ ਵਿੱਚ ਸ਼ੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਹੁਣ ਤੁਹਾਡੇ ਜੇਕਰ ਧੁੱਪ ਨਾ ਹੋਵੇ ਤਾਂ ਹੱਥ ਪੈਰ ਵੈਸੇ ਹੀ ਸੁੰਨ ਹੋ ਜਾਂਦੇ ਨੇ। ਦਸਤਾਨੇ, ਕੋਟੀਆਂ, ਸਵੈਟਰ ਵੀ ਅਜਿਹੀ ਹਵਾ ਦੇ ਵਿੱਚ, ਠੰਡਕ ਦੇ ਵਿੱਚ ਫੇਲ ਜੇ ਹੁੰਦੇ ਨਜ਼ਰ ਆਉਂਦੇ ਨੇ, ਕੋਈ ਕੰਮ ਕਰਦੇ ਨਜ਼ਰ ਨਹੀਂ ਆਉਂਦੇ। ਤੇ ਜਿਹੜਾ ਤਾਪਮਾਨ ਆ ਉਹ ਥੋੜਾ ਜਿਹਾ ਮੋਟਾ-ਮੋਟਾ ਪੰਜਾਬ ਦਾ ਆਪਾਂ ਨਜ਼ਰ ਮਾਰ ਲੈਂਦੇ ਆ। ਪਠਾਨਕੋਟ ਦੇ ਵਿੱਚ 1.2 ਡਿਗਰੀ ਹੈ ਜਿਹੜਾ ਉਹ ਘੱਟੋ ਘੱਟ ਤਾਪਮਾਨ ਹੈ ਤੇ ਵੱਧ ਤੋਂ ਵੱਧ 18 ਡਿਗਰੀ ਹੈ। ਅੰਮ੍ਰਿਤਸਰ ਦਾ ਵੀ 2 ਡਿਗਰੀ ਹੈ ਤੇ 19 ਡਿਗਰੀ ਵੱਧ ਤੋਂ ਵੱਧ ਹੈ। ਇਸੇ ਤਰ੍ਹਾਂ ਫਿਰੋਜ਼ਪੁਰ ਦਾ 2.7 ਡਿਗਰੀ, ਮਤਲਬ ਕਿ 2.5 ਡਿਗਰੀ ਕਹਿ ਸਕਦੇ ਹਾਂ ਟੈਂਪਰੇਚਰ ਆ ਜਿਹੜਾ। ਫਾਜ਼ਿਲਕਾ ਦਾ ਵੀ 3 ਡਿਗਰੀ ਦੇ ਕਰੀਬ ਆ ਜਿਹੜਾ ਰਾਤ ਨੂੰ ਬਿਲਕੁਲ ਘਟਦਾ ਹੋਇਆ ਤਾਪਮਾਨ ਆ ਉਹ ਆ। ਤੇ ਧਰਮਸ਼ਾਲਾ ਹਿਮਾਚਲ ਪ੍ਰਦੇਸ਼ ਦਾ ਜਿਹੜਾ ਉਹ ਵੀ ਮੌਸਮ ਠੀਕ ਚੱਲ ਰਿਹਾ ਵੈਸੇ, ਉੱਥੇ 3 ਡਿਗਰੀ 4 ਡਿਗਰੀ ਜਿਹੜਾ ਟੈਂਪਰੇਚਰ ਘੱਟੋ ਘੱਟ ਚੱਲ ਰਿਹਾ ਹੈ ਤੇ ਵੱਧ ਤੋਂ ਵੱਧ ਜਿਹੜਾ ਉੱਥੇ ਆ 17 ਡਿਗਰੀ ਹੈ। ਕੁਝ ਹਿਮਾਚਲ ਦੇ ਹੋਰ ਜਗ੍ਹਾ ਨੇ ਜਿਵੇਂ ਸੋਲਨ ਹੋ ਗਿਆ, ਮਨਾਲੀ ਹੋ ਗਿਆ, ਸੋਲਨ ਦਾ -0.6 ਡਿਗਰੀ ਮਾਈਨਸ ਚਲਾ ਗਿਆ ਹੈ, ਯਾਨੀ ਕਿ ਉੱਥੇ ਪੂਰੀ ਹੁਣ ਠੰਡਕ ਹੋ ਗਈ ਹੈ, ਬਰਫ਼ਬਾਰੀ ਦੇ ਵੀ ਅਸਾਰ ਬਣ ਗਏ ਨੇ। ਤੇ ਇਸ ਤੋਂ ਇਲਾਵਾ ਬਿਲਾਸਪੁਰ, ਮੰਡੀ ਹਿਮਾਚਲ ਪ੍ਰਦੇਸ਼ ਦਾ ਹੈ, ਕਾਂਗੜੇ ਦਾ ਵੀ 2 ਡਿਗਰੀ ਹੈ, ਯਾਨੀ ਕਿ ਕਾਂਗੜਾ ਅੰਮ੍ਰਿਤਸਰ ਦਾ ਮਿਲਦਾ ਜੁਲਦਾ ਜਿਹਾ ਤਾਪਮਾਨ ਆ ਜਿਹੜਾ ਘੱਟੋ ਘੱਟ ਆ, ਕਿਉਂਕਿ ਥੋੜੇ ਬਹੁਤ ਇਧਰਲੇ ਪਾਸੇ ਆ ਜਾਂਦੇ। ਜਿਹੜਾ ਓਲਡ ਹਿਮਾਚਲ ਪੈ ਜਾਂਦਾ ਉਹ ਥੋੜਾ ਜਿਹਾ ਚੰਬੇ ਵਾਲੇ ਪਾਸੇ, ਡਲਹੌਜ਼ੀ ਵਾਲੇ ਪਾਸੇ ਜਾਂ ਫਿਰ ਇੱਧਰ ਕੁੱਲੂ ਮਨਾਲੀ ਵਾਲੇ ਪਾਸੇ ਜ਼ਿਆਦਾ ਪ੍ਰਾਚੀਨ ਹਿਮਾਚਲ ਹੈ, ਉਧਰ ਠੰਡਕ ਜ਼ਿਆਦਾ ਹੁੰਦੀ ਹੈ। ਸੋ ਇੱਕ ਸਾਡੀ ਤੁਹਾਨੂੰ ਇਹ ਬੇਨਤੀ ਜ਼ਰੂਰ ਹੈ ਕਿ ਜਦੋਂ ਵੀ ਤੁਸੀਂ ਕਿਤੇ ਬਾਹਰ ਜਾਣ ਦਾ ਪਲਾਨ ਬਣਾਓ, ਅਕਸਰ ਇਹ ਹੁੰਦਾ ਹੈ ਕਿ ਹਿਮਾਚਲ ਵਾਲੇ ਪਾਸੇ ਨੂੰ ਰੁਖ ਕੀਤਾ ਜਾਂਦਾ ਜਦੋਂ ਸਰਦੀ ਹੋਵੇ। ਗਰਮੀਆਂ ਦੇ ਵਿੱਚ ਹਿਮਾਚਲ, ਸਰਦੀ ਦੇ ਵਿੱਚ ਵੀ ਹਿਮਾਚਲ। ਤੇ ਹੁਣ ਨਵਾਂ ਸਾਲ ਮਨਾਉਣਾ ਹੈ, ਕ੍ਰਿਸਮਸ ਮਨਾਉਣਾ ਹੈ, ਤਾਂ ਹੋਟਲ ਪਹਿਲਾਂ ਹੀ ਬੁੱਕ ਹੋਣੇ ਸ਼ੁਰੂ ਹੋ ਗਏ ਨੇ। ਪਰ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਜਿਸ ਤਰ੍ਹਾਂ ਦੇ ਨਾਲ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਹੈ, ਮਨਾਲੀ ਦੀਆਂ ਤਸਵੀਰਾਂ ਸਵੇਰੇ ਤੁਹਾਨੂੰ ਅਸੀਂ ਵੀਡੀਓ ਦੇ ਰਾਹੀਂ ਦਿਖਾ ਚੁੱਕੇ ਹਾਂ ਕਿ ਉੱਥੇ ਗੱਡੀਆਂ ਤਿਲਕਣੀਆਂ ਸ਼ੁਰੂ ਹੋ ਗਈਆਂ ਨੇ। ਬਰਫ਼ਬਾਰੀ ਦੇ ਵਿੱਚ ਕਈ ਵਾਰ ਇਹ ਅੰਦਾਜ਼ਾ ਹੁੰਦਾ ਕਿ ਯਾਰ ਆਪਣੇ ਤਾਂ ਟਾਇਰ ਟੂਰ ਸਾਰੇ ਓਕੇ ਨੇ, ਨਵੇਂ ਨੇ, ਆਪਾਂ ਗੱਡੀ ਕੱਢ ਕੇ ਲੈ ਜਾਵਾਂਗੇ, ਪਰ ਨਹੀਂ, ਗੱਡੀਆਂ ਦਾ ਬੈਲੈਂਸ ਖਰਾਬ ਹੋ ਰਿਹਾ ਹੈ। ਕੱਲ੍ਹ ਵੀ ਇਸੇ ਬਰਫ਼ਬਾਰੀ ਦੇ ਕਾਰਨ ਹੀ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ, ਕਈ ਲੋਕਾਂ ਦੀਆਂ ਇਹਦੇ ਵਿੱਚ ਜਾਨਾਂ ਚਲੀਆਂ ਗਈਆਂ, ਕਈ ਹੋਰ ਹਾਦਸੇ ਵਾਪਰ ਗਏ। ਇਸ ਕਰਕੇ ਆਪਾਂ ਨੂੰ ਉਹਨਾਂ ਏਰੀਆਜ਼ ਦਾ ਜ਼ਿਆਦਾ ਪਤਾ ਨਹੀਂ ਹੁੰਦਾ। ਜਿਹੜੇ ਡਰਾਈਵਰ ਨੇ, ਟੈਕਸੀਆਂ ਚਲਾਉਂਦੇ ਨੇ, ਪ੍ਰਾਈਵੇਟ ਗੱਡੀਆਂ ਵਾਲੇ ਨੇ, ਉਹ ਜ਼ਰੂਰ ਸਾਰੇ ਰਸਤਿਆਂ ਤੋਂ ਵਾਕਿਫ ਹੁੰਦੇ ਨੇ। ਇਸ ਕਰਕੇ ਜਿਹੜੇ ਨਵੇਂ ਆਪਣੀਆਂ ਗੱਡੀਆਂ ਲੈ ਕੇ ਆਪਾਂ ਜਾਂਦੇ ਹਾਂ ਤਾਂ ਉਹ ਥੋੜਾ ਜਿਹਾ ਪਰਹੇਜ਼ ਕਰਿਆ ਕਰੋ ਅਜਿਹੇ ਮੌਸਮ ਦੇ ਵਿੱਚ ਜਾਣ ਲਈ, ਕਿਉਂਕਿ ਮੌਸਮ ਦਾ ਆਨੰਦ ਆਪਾਂ ਘਰ ਬੈਠੇ ਵੀ ਮਾਣ ਲਾਂਗੇ, ਕੋਈ ਠੰਡ ਇੱਥੇ ਆ, ਪਰ ਜੇਕਰ ਜ਼ਿੰਦਗੀ ਦੇ ਨਾਲ ਕੁਝ ਹੋ ਗਿਆ, ਪਰਿਵਾਰ ਦੇ ਨਾਲ ਕੁਝ ਹੋ ਗਿਆ, ਦੋਸਤਾਂ ਮਿੱਤਰਾਂ ਦੇ ਨਾਲ ਕੁਝ ਹੋ ਗਿਆ ਅਜਿਹਾ ਹਾਦਸਾ, ਤਾਂ ਫਿਰ ਸਾਰੀ ਉਮਰ ਉਹ ਦਿਮਾਗ ਦੇ ਵਿੱਚੋਂ ਨਹੀਂ ਨਿਕਲਦਾ।
ਕੀਮਤੀ ਜਾਨਾਂ ਦਾ ਨੁਕਸਾਨ ਹੋ ਜਾਂਦਾ ਹੈ, ਕੀਮਤੀ ਵਹੀਕਲਾਂ ਦਾ, ਵਾਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਇਸ ਕਰਕੇ ਇਸ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਅਪਡੇਟ ਲੈ ਕੇ ਜ਼ਰੂਰ ਜਾਇਆ ਕਰੋ, ਨਹੀਂ ਤਾਂ ਜਿਹੜੀ ਆ ਉਹ ਖਮਿਆਜ਼ਾ ਭੁਗਤਣਾ ਪੈ ਸਕਦਾ ਹੁੰਦਾ ਹੈ। ਤੇ ਮੌਸਮ ਵਿਭਾਗ ਵੱਲੋਂ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਪੇਸ਼ਨਗੋਈਆਂ ਕੀਤੀਆਂ ਗਈਆਂ ਨੇ ਆਉਣ ਵਾਲੇ ਦਿਨਾਂ ਨੂੰ ਲੈ ਕੇ। ਤੇ ਇੱਕ ਹੋਰ ਵੱਡੀ ਤੇ ਅਹਿਮ ਖਬਰ ਦਾ ਆਪਾਂ ਰੁਖ ਕਰਨਾ ਹੈ, ਉਹ ਹੈ ਕਿਸਾਨਾਂ ਨਾਲ ਜੁੜੀ ਹੋਈ। ਕਿਸਾਨ ਅੱਜ ਅਰਦਾਸ ਦਿਵਸ ਮਨਾ ਰਹੇ ਨੇ। ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਗੁਰੂ ਘਰਾਂ ਦੇ ਵਿੱਚ ਅਰਦਾਸ ਕੀਤੀ ਜਾ ਰਹੀ ਹੈ। ਸ਼ੰਭੂ ਬੈਰੀਅਰ ਦੇ ਉੱਤੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਜਾ ਰਹੇ ਨੇ ਤਾਂ ਜੋ ਕਿ ਮੋਰਚੇ ਦੀ, ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਕੀਤੀਆਂ ਜਾ ਸਕਣ। ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਪਾਠੀ ਸਿੰਘ ਵੀ ਅਰਦਾਸਾਂ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ Jagjit Dallewal ਹੋਰਾਂ ਦੀ ਸਿਹਤ ਨੂੰ ਲੈ ਕੇ ਸਵਾਲ ਖੜ੍ਹੇ ਹੋਏ ਨੇ। ਪਿਛਲੇ 15 ਦਿਨਾਂ ਤੋਂ ਅੱਜ 16ਵਾਂ ਦਿਨ ਉਹ ਬਿਨਾਂ ਕੁਝ ਖਾਧੇ ਇਸੇ ਤਰ੍ਹਾਂ ਬੈਠੇ ਨੇ, ਕਿਉਂਕਿ ਵੱਧ ਤੋਂ ਵੱਧ ਜਿਹੜੇ ਪਿੱਛੇ ਅੰਦੋਲਨ ਅੰਨਾ ਹਜ਼ਾਰੇ ਵਗੈਰਾ ਚੱਲੇ ਸੀ, ਕਹਿੰਦੇ ਉਹ 10 ਕੁ ਦਿਨਾਂ ਤੱਕ ਹੀ ਚੱਲਿਆ ਸੀਗਾ, ਉਸ ਤੋਂ ਬਾਅਦ ਦੇ ਵਿੱਚ ਉਹ ਵਰਤ ਤੁੜਵਾ ਦਿੱਤਾ ਗਿਆ ਸੀ। ਪਰ ਡੱਲੇਵਾਲ ਸਾਹਿਬ ਦਾ 15 ਦਿਨਾਂ ਤੋਂ ਉੱਤੇ ਇਹ ਅੰਦੋਲਨ ਜਾ ਚੁੱਕਿਆ ਹੈ। ਉਹਨਾਂ ਦੀ ਸਿਹਤ ਵੀ ਹੁਣ ਅਜਿਹੀ ਹੋ ਗਈ ਹੈ ਕਿ ਉਹ ਸਟੇਜ ਤੱਕ ਵੀ ਨਹੀਂ ਪਹੁੰਚ ਸਕਦੇ, ਵੀਕਨੈਸ ਬਹੁਤ ਆ ਗਈ ਹੈ। ਮਸ਼ੀਨਾਂ ਹਾਰਟ ਬੀਟ ਨੂੰ ਦੱਸਣ ਵਾਲੀਆਂ, ਤੁਹਾਡੀ ਦਿਲ ਦੀ ਧੜਕਣ ਨੂੰ ਦੱਸਣ ਵਾਲੀਆਂ, ਤੁਹਾਡੀ ਨਬਜ਼ ਟੋਹਣ ਵਾਲੀਆਂ ਜਿਹੜੀਆਂ ਨੇ ਉੱਥੇ ਲਗਾ ਦਿੱਤੀਆਂ ਗਈਆਂ ਨੇ ਤਾਂ ਜੋ ਡੱਲੇਵਾਲ ਸਾਹਿਬ ਦੀ ਸਿਹਤ ਦਾ ਧਿਆਨ ਰੱਖਿਆ ਜਾ ਸਕੇ। ਸਮੇਂ-ਸਮੇਂ ਦੇ ਉੱਤੇ ਉਹਨਾਂ ਦੀ ਸਾਰੀ ਜਾਂਚ ਬੀਪੀ ਵਗੈਰਾ ਦੀ, ਐਚਬੀ ਵਗੈਰਾ ਦੀ, ਧੜਕਣ ਦੀ ਸਾਰੀ ਲਗਾਤਾਰ ਚੱਲ ਰਹੀ ਹੈ ਤਾਂ ਜੋ ਕੁਝ ਵੀ ਗਲਤ ਨਾ ਹੋ ਜਾਵੇ। ਕਿਸਾਨ ਵੀ ਨਾਲ ਬੈਠੇ ਨੇ। ਕੱਲ੍ਹ ਵੀ ਕਿਸਾਨਾਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਭੁੱਖ ਹੜਤਾਲ ਕੀਤੀ। ਇੱਥੋਂ ਤੱਕ ਕਿ ਖਨੌਰੀ ਬਾਰਡਰ ਦੇ ਉੱਤੇ ਤਾਂ ਚੁੱਲ੍ਹਾ ਹੀ ਨਹੀਂ ਜਗਿਆ, ਚਾਹ ਦਾ ਕੱਪ ਵੀ ਕਿਸੇ ਨੇ ਨਹੀਂ ਬਣਾ ਕੇ ਪੀਤਾ, ਪਾਣੀ ਨਹਾਉਣ ਵਾਸਤੇ, ਧੋਣ ਵਾਸਤੇ ਵੀ ਗਰਮ ਨਹੀਂ ਕੀਤਾ ਗਿਆ। ਮਤਲਬ ਕੱਲ੍ਹ ਉੱਥੇ ਅੱਗ ਲੱਗਦੀ ਹੀ ਨਜ਼ਰ ਨਹੀਂ ਆਈ ਕਿਸੇ ਵੀ ਚੁੱਲ੍ਹੇ ਦੇ ਉੱਤੇ ਜਾਂ ਕਿਸੇ ਵੀ ਤਰ੍ਹਾਂ ਦੀ ਲੱਕੜਾਂ ਦੀ ਅੱਗ, ਕੁਛ ਵੀ ਨਹੀਂ ਹੋਇਆ ਉੱਥੇ। ਸੋ ਇਸ ਕਰਕੇ ਕੱਲ੍ਹ ਪੂਰਾ ਸਮਰਥਨ ਦਿੱਤਾ ਗਿਆ ਤੇ ਹੁਣ ਵੀ ਉਹਨਾਂ ਨੇ ਕਿਹਾ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਅਸੀਂ ਸਾਰੇ ਚਿੰਤਤ ਹਾਂ। ਗੁਰੂ ਘਰਾਂ ਦੇ ਵਿੱਚ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤੇ Sarwan Singh Pandher ਹੋਰਾਂ ਨੇ ਵੀ ਕਹਿ ਦਿੱਤਾ ਹੈ ਕਿ ਅਰਦਾਸਾਂ ਜ਼ਰੂਰ ਕਰੋ। ਤੇ ਦੂਜੇ ਪਾਸੇ 14 ਦਸੰਬਰ ਨੂੰ ਇੱਕ ਵਾਰ ਫਿਰ 101 ਕਿਸਾਨਾਂ ਦਾ ਜੱਥਾ ਦਿੱਲੀ ਵੱਲ ਰਵਾਨਾ ਹੋਵੇਗਾ। ਇਹ ਸਮਝ ਤੋਂ ਬਾਹਰ ਹੈ ਕਿ ਮਤਲਬ ਕਿਉਂ 101 ਕਿਸਾਨ ਪਰਖਿਆ ਜਾ ਰਿਹਾ ਹੈ ਸਰਕਾਰ ਨੂੰ, ਜਾਂ ਫਿਰ ਇੱਕ ਤਰੀਕਾ ਕੋਈ ਪ੍ਰੈਸ਼ਰ ਦਾ ਬਣਾਇਆ ਜਾ ਰਿਹਾ, ਪ੍ਰਭਾਵ ਪਾਇਆ ਜਾ ਰਿਹਾ। ਸਮਝ ਤੋਂ ਬਾਹਰ ਵਾਲੀਆਂ ਗੱਲਾਂ ਹੋ ਚੁੱਕੀਆਂ ਨੇ, ਕਿਉਂਕਿ ਜੇ ਜਾਣਾ ਹੈ ਕਿਸਾਨਾਂ ਨੇ ਤਾਂ ਜਿੰਨਾ ਕੁ ਤਸ਼ੱਦਦ ਹੁਣ ਹੋ ਰਿਹਾ ਹੈ ਇੰਨਾ ਕੁ ਹੋਰ ਆ ਜਿਹੜਾ ਉਹ ਸੰਭਾਵਨਾ ਹੈ, ਪਰ ਇੱਕ ਤਣ ਪੱਤਨ ਤਾਂ ਗੱਲ ਲੱਗ ਸਕਦੀ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸਾਨਾਂ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦੇ ਨਾਲ ਅੱਥਰੂ ਗੈਸ ਦੇ ਗੋਲੇ ਵਰਾਵੇ, ਪਰ ਰੋਜ਼ਾਨਾ 101 ਕਿਸਾਨਾਂ ਨੂੰ ਲਿਜਾ ਕੇ ਉਹਨਾਂ ਦੇ ਵਿੱਚੋਂ ਕਈ ਫੱਟੜ ਹੋ ਜਾਣਾ, ਗੱਲ ਕੋਈ ਬਣਨੀ ਨਹੀਂ। ਕਾਰਨ ਇਹ ਹੈ ਕਿ ਬੈਰੀਕੇਡ ਤੋੜਨੇ ਬਹੁਤ ਮੁਸ਼ਕਲ ਨੇ, ਅੱਗੇ ਪੁਲਿਸ ਦਾ ਸਖਤ ਪਹਿਰਾ ਹੈ, ਕਈ ਲੇਅਰ ਦੀ ਉਹ ਸੁਰੱਖਿਆ ਬਣਾ ਕੇ ਬੈਠੇ ਨੇ, ਇਸ ਕਰਕੇ ਉਧਰ ਲੰਘਣਾ ਬਹੁਤ ਮੁਸ਼ਕਲ ਹੈ। ਪਰ ਪਤਾ ਨਹੀਂ ਪੰਧੇਰ ਸਾਹਿਬ ਕਿਉਂ ਅਜਿਹੀ ਰਣਨੀਤੀ ਬਣਾ ਰਹੇ ਨੇ ਜਾਂ ਉਹਨਾਂ ਦੇ ਨਾਲ ਜਿਹੜੇ ਕਿਸਾਨ ਸਾਥੀ ਨੇ, ਕਿਉਂਕਿ ਆਪਾਂ ਸਿਰਫ ਇੱਥੇ ਬੈਠੇ ਗੱਲਾਂ ਕਰ ਸਕਦੇ, ਉਹਨਾਂ ਦੇ ਮਨਾਂ ਦੇ ਵਿੱਚ ਕੀ ਚੱਲਦਾ ਹੈ ਬਾਅਦ ਦੀ ਗੱਲ ਹੈ। ਪਰ ਹੁਣ ਇਹ ਵੀ ਇੱਕ ਗੱਲ ਵੱਖ-ਵੱਖ ਮਾਹਰ ਕਰਨ ਲੱਗ ਪਏ ਨੇ, ਲੋਕ ਕਰਨ ਲੱਗ ਪਏ ਨੇ ਕਿ ਕਿਸਾਨਾਂ ਨੂੰ ਹੁਣ ਇਕਜੁੱਟ ਹੋ ਜਾਣਾ ਚਾਹੀਦਾ ਹੈ।
ਗਿਲੇ ਸ਼ਿਕਵੇ ਭੁਲਾ ਦੇਣੇ ਚਾਹੀਦੇ ਨੇ। ਕਿਤੇ ਇਹ ਨਾ ਹੋਵੇ ਕਿ Jagjit Dallewal ਹੋਰਾਂ ਦੀ ਸਿਹਤ ਦੇ ਨਾਲ ਕੋਈ ਖਿਲਵਾੜ ਹੋ ਜਾਵੇ, ਉਹਨਾਂ ਦੀ ਸਿਹਤ ਦੇ ਨਾਲ ਅਜਿਹਾ ਹੋ ਜਾਵੇ ਤੇ ਉਦੋਂ ਬਾਅਦ ਚ ਪਛਤਾਉਣ ਸਾਰੇ ਜਾਏ ਜਾ ਕੇ ਵੀ ਇਹ ਜੇ ਉਦੋਂ ਕਦਮ ਚੁੱਕਿਆ ਹੁੰਦਾ, ਇਕੱਠੇ ਹੋਏ ਹੁੰਦੇ ਤਾਂ ਸ਼ਾਇਦ ਮਸਲਾ ਹੱਲ ਹੋ ਜਾਂਦਾ। ਪਰ ਅਜਿਹੇ ਬਾਰੇ ਕੋਈ ਵੀ ਸੋਚਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕਿਸਾਨ ਆਪਣੇ ਆਪਣੇ ਪੱਧਰ ਤੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਪਰ ਵੱਖੋ ਵੱਖਰੇ ਤਰੀਕੇ ਨੇ। ਮੁੱਦਾ ਇੱਕ ਹੈ, MSP ਚਾਹੀਦੀ ਹੈ। ਹੋਰ ਕਈ ਜਿਹੜੇ ਵੱਡੇ ਵਾਅਦੇ ਕੀਤੇ ਗਏ ਸੀਗੇ ਉਹ ਪੂਰੇ ਨਹੀਂ ਹੋਏ, ਉਹ ਵਾਅਦਿਆਂ ਦੀ ਵੀ ਜਿਹੜੀ ਵਾਅਦਾ ਖਿਲਾਫੀ ਹੋਈ ਹੈ ਉਹਦੇ ਖਿਲਾਫ ਨੇ ਕਿਸਾਨ। ਇਸ ਕਰਕੇ ਮੰਗਾਂ ਕਾਫੀ ਨੇ, ਪਰ ਕਿਸਾਨ ਵੀ ਕਾਫੀ ਨੇ, ਜਥੇਬੰਦੀਆਂ ਕਾਫੀ ਨੇ, ਪਰ ਇਕਜੁੱਟਤਾ ਕਿਤੇ ਵੀ ਨਜ਼ਰ ਨਹੀਂ ਆ ਰਹੀ। ਤੇ ਹੁਣ ਇਹ ਵੀ ਚਰਚਾਵਾਂ ਚੱਲ ਪਈਆਂ ਨੇ ਕਿ ਜੇਕਰ ਇਹ ਦੋ ਮੁੱਖ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਬਾਕੀ ਉਹਨਾਂ ਦੀਆਂ ਸਹਿਯੋਗੀ ਨੇ, ਜੋ ਚੱਲ ਜਾਂਦੀਆਂ ਨੇ, ਬਾਈ ਚਾਂਸ ਉਹਨਾਂ ਦੀ ਕੋਈ ਗੱਲ ਸੁਣ ਲਈ ਜਾਂਦੀ ਹੈ, ਕੋਈ MSP ਦੀ ਗਰੰਟੀ ਦੇ ਉੱਤੇ ਗੱਲ ਹੋ ਸਕਦੀ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ, ਕੀ ਉਹਨਾਂ ਨੂੰ ਇਹ ਗੱਲਬਾਤ ਜਾਂ ਜਿਹੜਾ ਮੁੱਦਾ ਹੱਲ ਹੋਇਆ ਉਹ ਪਸੰਦ ਆਵੇਗਾ ਜਾਂ ਨਹੀਂ ਆਵੇਗਾ, ਜਾਂ ਉਹਨਾਂ ਦੀ ਕੋਈ ਹੋਰ ਸੀ ਵੀ ਭਾਈ ਇਹ ਤਾਂ ਪੰਜ ਫਸਲਾਂ ਦੇ ਉੱਤੇ MSP ਲੈ ਕੇ ਆ ਗਏ, ਸਾਰੀਆਂ ਤੇ ਚਾਹੀਦੀ ਸੀ, ਸਾਰੀਆਂ ਤੇ ਕਿਹੜੀਆਂ ਤੇ ਚਾਹੀਦੀ ਸੀ, ਇਹ ਵੀ ਮਸਲੇ ਬਾਅਦ ਦੇ ਵਿੱਚ ਉਲਝ ਸਕਦੇ ਨੇ। ਸੋ ਇਸ ਕਰਕੇ ਸਾਰਿਆਂ ਨੂੰ ਰਲ ਮਿਲ ਕੇ ਇਸ ਮਸਲੇ ਦਾ ਹੱਲ ਕਢਵਾਉਣਾ ਚਾਹੀਦਾ ਹੈ। ਹੈਲੋ,
ਸਤਿ ਸ਼੍ਰੀ ਅਕਾਲ ਜੀ ਧਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਆ ਡੱਲੇ ਵਾਲੀ ਗੱਲ ਕਰਦਾ ਕਿ ਭੁੱਖ ਹੜਤਾਲ ਤੋੜਨੀ ਚਾਹੀਦੀ ਆ।
ਹਾਂਜੀ
ਵਿੱਚ ਲੋਕ ਤਾਂ ਜਿਹੜੇ ਕਿੰਤੂ ਪਰੰਤੂ ਕਰਦੇ ਆ, ਕਈ ਕਹਿੰਦੇ ਕੜਾਹ ਖਾ ਲੈਂਦਾ, ਕਦੇ ਖੇਖਣ ਕਰਦਾ, ਕਦੇ ਪਖੰਡ ਕਰਦਾ, ਤੇ ਇਹ ਤਾਂ ਚੰਗੀ ਕਹਿੰਦੇ ਲੋਕਾਂ ਨੇ ਕਦਰ ਨਹੀਂ ਪਾਉਣੀ ਜੀ।
ਹਾਂ ਬਿਲਕੁਲ। ਹੂੰ
ਭੁੱਖ ਹੜਤਾਲ ਨਹੀਂ ਰੱਖਣੀ ਚਾਹੀਦੀ, ਜਿੰਨਾ ਚਿਰ ਚੱਲਦੀ ਹੈ ਤਾਂ ਜੰਗ ਲੜੂ, ਜੇ ਲੜਨਾ ਭੁੱਖ ਹੜਤਾਲ ਮਰਨਾ ਕਿਤੇ ਸੌਖਾ ਹੈ ਜੀ?
ਹੂੰ
ਲੋਕ ਤਾਂ ਲੋਕਾਂ ਨੇ ਕਿਸੇ ਨੇ ਜਾਣਾ, ਭੁੱਖ ਹੜਤਾਲ ਛੱਡਣੀ ਚਾਹੀਦੀ ਆ, ਸਾਰੇ ਠਾਲਣਾ ਚਾਹੀਦਾ ਜੀ।
ਬਿਲਕੁਲ ਜੀ। ਜੀ, ਮਿਹਰਬਾਨੀ ਸਰ, ਮਿਹਰਬਾਨੀ। ਕਿਉਂਕਿ ਕੋਈ ਵੀ ਚੀਜ਼ ਹੈ, ਕਿਸੇ ਦੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਕੇ ਕਿਸੇ ਵੀ ਮੁੱਦੇ ਦਾ ਹੱਲ ਨਹੀਂ ਕੱਢਿਆ ਜਾ ਸਕਦਾ, ਪਰ ਜਦੋਂ ਮਜਬੂਰੀ ਵਸ ਅਜਿਹੇ ਕਦਮ ਚੁੱਕਣੇ ਪੈਂਦੇ ਨੇ ਤਾਂ ਫਿਰ ਉਹ ਕਦਮ ਚੁੱਕਿਆ ਹੋਇਆ ਵਾਪਸ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਹੈ। ਪਰ ਫਿਰ ਵੀ ਧੰਨ ਨੇ, ਮਤਲਬ ਇੱਕ ਵੱਡਾ ਜਿਗਰਾ ਰੱਖਦੇ ਨੇ Jagjit Dallewal, ਜਿਨ੍ਹਾਂ ਨੇ ਇਹ ਮਰਨ ਵਰਤ ਸ਼ੁਰੂ ਕੀਤਾ ਹੋਇਆ ਹੈ ਤੇ ਅੱਗੇ ਵੀ ਉਹਦੇ ਵਿੱਚ ਵਧ ਰਹੇ ਨੇ। ਤੇ ਬਾਕੀ ਜਿਹੜੇ ਕਿਸਾਨ ਨੇ ਉਹ ਵੀ ਇੰਤਜ਼ਾਰ ਦੇ ਵਿੱਚ ਨੇ ਕਿ ਕਦੋਂ ਮਸਲਾ ਹੱਲ ਹੋਵੇ, ਨਹੀਂ ਤਾਂ ਕਿਸਾਨ ਇੱਕ ਹੋਰ ਇੰਤਜ਼ਾਰ 'ਚ ਨੇ, ਜੇਕਰ ਉਹਨਾਂ ਨੂੰ ਕੁਝ ਹੁੰਦਾ ਹੈ ਤਾਂ ਅਗਲੇ ਕਿਸਾਨ ਤਿਆਰ ਬੈਠੇ ਨੇ, ਪਰ ਕਹਿੰਦੇ ਹੁਣ ਮੰਗਾਂ ਮਨਵਾਏ ਬਿਨਾਂ ਅਸੀਂ ਘਰ ਵਾਪਸੀ ਨਹੀਂ ਕਰਨੀ। ਸੋ ਇਹ ਜਿਹੜੀਆਂ ਕਿਸਾਨਾਂ ਦੀਆਂ ਅਪਡੇਟਸ ਨੇ, ਬਾਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕੱਲ੍ਹ ਭੁੱਖ ਹੜਤਾਲ ਕੀਤੀ ਗਈ, ਕਈ ਸੰਸਥਾਵਾਂ ਬਾਹਰ ਦੀਆਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆਈਆਂ ਨੇ। ਤੇ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਸਵਾਲ ਕਈ ਤਰ੍ਹਾਂ ਦੇ ਹੁੰਦੇ ਨੇ, ਲੋਕ ਸਵਾਲ ਖੜ੍ਹੇ ਕਰ ਦਿੰਦੇ ਨੇ ਕਿ ਇਹ ਕਿਸਾਨ ਨੇ ਜੀ, ਇਹ ਤਾਂ ਸਵੇਰੇ ਚੁੱਪ ਚਪੀਤੇ ਖਾ ਕੇ ਧਰਨੇ ਤੇ ਬੈਠ ਜਾਂਦੇ ਨੇ, ਪਰ ਡੱਲੇਵਾਲ ਸਾਹਿਬ ਦੀ ਜੋ ਹਾਲਤ ਹੈ, ਜਿਹੋ ਜਿਹੀ ਉਹਨਾਂ ਦੀ ਹਾਰਟ ਬੀਟ ਚੱਲ ਰਹੀ ਹੈ, ਜਿਹੋ ਜਿਹਾ ਉਹਨਾਂ ਦਾ ਸ਼ੂਗਰ ਲੈਵਲ ਚੱਲ ਰਿਹਾ, ਉਹ ਸਭ ਦੇ ਸਾਹਮਣੇ ਹੈ। ਕਿਉਂਕਿ ਉੱਥੇ ਹੁਣ ਇੱਕ ਉਹ ਮਸ਼ੀਨ ਲੱਗ ਗਈ ਹੈ ਜਿਹੜੀ ਪੂਰਾ ਤੁਹਾਡੀ ਬਾਡੀ ਦਾ ਦੱਸਦੀ ਹੈ ਕਿ ਕਿੱਥੇ ਕੀ ਕੁਝ ਤੁਹਾਡੇ ਨਾਲ ਵਾਪਰ ਰਿਹਾ ਹੈ, ਤਾਂ ਉਹ ਕਦੇ ਵੀ ਝੂਠ ਨਹੀਂ ਬੋਲਦੀ, ਕਿਉਂਕਿ ਹਸਪਤਾਲਾਂ ਦੇ ਵਿੱਚ ਉਹ ਮਸ਼ੀਨ ਇਸੇ ਤਰ੍ਹਾਂ ਹੀ ਚੱਲਦੀ ਹੁੰਦੀ ਹੈ। ਤੇ ਗੱਲ Bhai Amritpal Singh ਹੋਰਾਂ ਦੀ ਕਰ ਲੈਂਦੇ ਹਾਂ।
Bhai Amritpal Singh ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਅਸਾਮ ਦੀ ਇਹ ਜੇਲ੍ਹ ਆ। ਇਸ ਜੇਲ੍ਹ ਦੇ ਵਿੱਚ ਬੰਦ ਹੋਇਆਂ ਨੂੰ ਉਹਨਾਂ ਨੂੰ 2-2.5 ਸਾਲ ਤਾਂ ਹੋ ਹੀ ਚੱਲੇ, ਕਿਉਂਕਿ NSA repeat ਵੀ ਹੋ ਚੁੱਕਿਆ ਹੈ ਤੇ ਦੂਜੇ ਉਹਨਾਂ ਦੇ ਕਈ ਸਾਥੀ ਨੇ, ਉਹ ਵੀ ਉਹਨਾਂ ਦੇ ਨਾਲ ਬੰਦ ਨੇ। ਹਾਲਾਂਕਿ ਕਈ ਪਟੀਸ਼ਨਾਂ ਇਸ NSA ਨੂੰ ਲੈ ਕੇ ਪੈ ਗਈਆਂ ਸੀ, ਪਰ ਸੁਣਵਾਈ ਵਗੈਰਾ ਸਵਾਲਾਂ ਜਵਾਬਾਂ ਤੱਕ ਹੀ ਰਹਿੰਦੀ ਨਜ਼ਰ ਆਈ, ਕੋਈ ਖਾਸ ਫੈਸਲਾ ਇਹਦੇ ਉੱਤੇ ਸਾਹਮਣੇ ਨਹੀਂ ਆਇਆ ਸੀ। ਤੇ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਇੱਕ ਬਸੰਤ ਸਿੰਘ ਨੂੰ ਦੌਲਤਪੁਰਾ ਪਿੰਡ ਦੇ ਵਿੱਚ ਪੈਰੋਲ ਮਿਲੀ ਹੈ। ਦੌਲਤਪੁਰਾ ਪਹੁੰਚੇ, ਉਹਨਾਂ ਦੀ ਮਾਤਾ ਦਾ ਦੇਹਾਂਤ ਹੋ ਗਿਆ ਸੀਗਾ। ਅੰਤਿਮ ਰਸਮਾਂ ਵਾਸਤੇ ਬਸੰਤ ਸਿੰਘ ਜਿਹੜੇ ਉਹ ਪਹੁੰਚੇ। ਮੋਗਾ ਦੇ ਨਜ਼ਦੀਕ ਦੌਲਤਪੁਰਾ ਪਿੰਡ ਹੈ। ਕਈ ਸੋਸ਼ਲ ਮੀਡੀਆ ਹਾਊਸ 3 ਕੁ ਦਿਨ ਦੀ ਪੈਰੋਲ ਦੱਸ ਰਹੇ ਨੇ, ਕਈਆਂ ਨੇ 5 ਦਿਨ ਦੀ ਪੈਰੋਲ ਦੱਸੀ ਹੈ ਕਿ 5 ਕੁ ਦਿਨ ਬਸੰਤ ਸਿੰਘ ਆਪਣੇ ਪਰਿਵਾਰ ਦੇ ਨਾਲ ਰਹਿਣਗੇ। ਖਾਸ ਤੌਰ ਦੇ ਉੱਤੇ ਉਹਨਾਂ ਨੂੰ ਸੀਆਈਏ ਜਿਹੜਾ ਸਟਾਫ ਆ, ਉਹਨਾਂ ਨੇ ਆਪਣੀ ਹਿਰਾਸਤ ਦੇ ਵਿੱਚ ਰੱਖਿਆ ਹੋਇਆ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਵੇਗਾ। ਭੋਗ ਤੱਕ ਇੱਥੇ ਹੀ ਉਹ ਰਹਿਣਗੇ। ਹੁਣ ਕਦੋਂ ਭੋਗ ਪੈਂਦਾ ਹੈ ਵੱਖਰੀ ਗੱਲ ਹੈ, ਪਰ ਚੱਕਰ ਇਹ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਪੈਰੋਲ ਮਿਲੀ ਹੈ, ਪਹਿਲਾਂ ਵੀ ਪੈਰੋਲਾਂ ਮਿਲਦੀਆਂ ਰਹੀਆਂ ਨੇ, ਪਰ ਹੁਣ ਇੱਕ ਮਿਲ ਗਈ ਹੈ। ਪਰ ਕਹਿੰਦੇ 3 ਦਿਨ ਹੋ ਗਏ ਸੀਗੇ ਮੌਤ ਹੋਈ ਨੂੰ, 3 ਦਿਨ ਬਾਅਦ ਉਹ ਪਹੁੰਚੇ ਨੇ ਤੇ ਇਸ ਕਰਕੇ ਉਹ ਵੀ ਕਾਗਜ਼ੀ ਕਾਰਵਾਈ ਵਗੈਰਾ ਪੂਰੀ ਹੁੰਦੀ ਰਹੀ ਹੋਵੇਗੀ ਤੇ ਸਖਤ ਸੁਰੱਖਿਆ ਉਹਨਾਂ ਦੇ ਘਰ ਦੇ ਬਾਹਰ ਵੀ ਹੈ ਬਸੰਤ ਸਿੰਘ ਹੋਰਾਂ ਦੇ। ਤੇ ਇਸ ਤੋਂ ਇਲਾਵਾ ਆਸ-ਪਾਸ ਵੀ ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਵੀ ਸੰਸਕਾਰ ਲਈ ਉਹਨਾਂ ਦੇ ਮਾਤਾ ਦੀ ਮ੍ਰਿਤਕ ਦੇਹ ਨੂੰ ਲਿਜਾਇਆ ਗਿਆ ਤਾਂ ਉਦੋਂ ਵੀ ਪੁਲਿਸ ਉਹਨਾਂ ਦੇ ਨਾਲ ਰਹੀ। ਕਿਸੇ ਨਾਲ ਪਰਿਵਾਰਕ ਮੈਂਬਰ ਨਾਲ ਵੀ ਖੁੱਲ੍ਹ ਕੇ ਗੱਲ ਕਰਨ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਤੇ ਡਿਬਰੂਗੜ੍ਹ ਜੇਲ੍ਹ ਹੀ ਉਹਨਾਂ ਨੂੰ ਵਾਪਸ ਭੇਜ ਦੇਣਾ ਹੈ। ਸੋ Bhai Amritpal Singh ਦੇ ਜਿਹੜੇ ਹੋਰ ਵੀ ਪਿਤਾ ਜੀ ਸੀਗੇ ਜਾਂ ਫਿਰ ਹੋਰ ਸਮਰਥਕ ਸੀ, ਰਿਸ਼ਤੇਦਾਰ ਸੀ, ਉਹ ਵੀ ਉੱਥੇ ਪਹੁੰਚੇ ਹੋਏ ਸੀਗੇ ਤੇ ਉਹਨਾਂ ਨਾਲ ਵੀ ਖਾਸ ਕੋਈ ਗੱਲਬਾਤ ਨਹੀਂ ਕਰਨ ਦਿੱਤੀ ਗਈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ Bhai Amritpal Singh ਤੇ ਉਹਨਾਂ ਦੇ ਸਾਥੀ। ਖਡੂਰ ਸਾਹਿਬ ਤੋਂ ਵੱਡਾ ਬਹੁਮਤ ਮਿਲਿਆ ਸੀਗਾ, ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਮੈਂਬਰ ਪਾਰਲੀਮੈਂਟ ਹੋਣ ਦੇ ਬਾਵਜੂਦ ਜੋ ਉਹਨਾਂ ਦਾ ਸਹੁੰ ਚੁੱਕ ਸਮਾਗਮ ਹੁੰਦਾ ਹੈ, ਬਖਤਰਬੰਦ ਗੱਡੀਆਂ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਂਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਵਾਪਸ ਉਸੇ ਤਰ੍ਹਾਂ ਡਿਬਰੂਗੜ੍ਹ ਲਿਜਾਇਆ ਜਾਂਦਾ ਹੈ। ਤਾਂ ਉਹ MP ਜ਼ਰੂਰ ਬਣ ਚੁੱਕੇ ਨੇ, ਪਰ ਉਹਨਾਂ ਨੇ ਕੋਈ ਆਪਣੇ ਮੁੱਦੇ ਕਿਵੇਂ ਉਭਾਰਨੇ ਨੇ, ਕਿਉਂਕਿ ਉਹ ਜੇਲ੍ਹ ਦੇ ਵਿੱਚ ਬੰਦ ਨੇ। ਕਿਉਂਕਿ ਜਿਹੜਾ ਬੰਦਾ ਇੱਕ ਆਜ਼ਾਦ ਹੋਵੇ, ਆਪਣੇ ਲੋਕਾਂ ਦੇ ਵਿੱਚ ਘੁੰਮਦਾ ਹੋਵੇ ਤੇ ਫਿਰ ਉਹੀ ਜਾ ਕੇ ਕੋਈ ਨਾ ਕੋਈ ਮਸਲਾ ਉਭਾਰ ਸਕਦਾ ਹੁੰਦਾ ਹੈ। ਪਰ ਫਿਲਹਾਲ ਦੀ ਘੜੀ ਜਿਹੜੇ ਬਸੰਤ ਸਿੰਘ ਨੇ, ਉਹਨਾਂ ਨੂੰ ਮਾਤਾ ਦੀਆਂ ਅੰਤਿਮ ਰਸਮਾਂ ਵਾਸਤੇ ਕੁਝ ਦਿਨਾਂ ਦੀ ਪੈਰੋਲ ਜ਼ਰੂਰ ਮਿਲ ਗਈ ਹੈ। ਚਲੋ ਇੱਥੇ ਤਾਂ ਇੱਕ ਥੋੜ੍ਹਾ ਜਿਹਾ ਭਾਵਨਾਤਮਕ ਤੌਰ ਦੇ ਉੱਤੇ ਜਾਗੇ ਸੋਚੇ ਮਤਲਬ ਪੁਲਿਸ ਪ੍ਰਸ਼ਾਸਨ ਹੋਣੀ। ਤੇ ਦੂਜੇ ਪਾਸੇ ਇਹ ਕਿਹਾ ਹੈ ਕਿ ਜਿਹੜੇ ਉੱਥੋਂ ਦੇ ਲੋਕ ਨੇ ਪਿੰਡ ਦੇ, ਬਸੰਤ ਸਿੰਘ ਦੇ ਪਿੰਡ ਦੇ, ਉਹ ਕਹਿੰਦੇ ਨੇ ਕਿ ਬੜੀ ਪਰੇਸ਼ਾਨ ਸੀਗੀ ਮਾਂ ਬਸੰਤ ਸਿੰਘ ਦੀ ਕਿ ਪੁੱਤਰ ਨੂੰ ਡਿਬਰੂਗੜ੍ਹ ਭੇਜ ਦਿੱਤਾ, ਇੱਕ ਅਜਿਹੀ ਧਾਰਾ ਲੱਗ ਗਈ, ਇੱਕ ਅਜਿਹਾ ਉਹਨਾਂ ਦੇ ਉੱਤੇ ਐਕਟ ਲੱਗ ਗਿਆ ਜਿਹਦੇ ਵਿੱਚ ਬੜਾ ਮੁਸ਼ਕਲ ਹੁੰਦਾ ਹੈ ਬਾਹਰ ਨਿਕਲਣਾ। ਹਾਲਾਂਕਿ ਕੋਈ ਵੱਡੀ ਗੱਲ ਵੀ ਨਹੀਂ, ਸਾਲ ਕੁ ਬਾਅਦ ਕਹਿੰਦੇ ਰਿਪੀਟ ਹੋ ਜਾਂਦਾ ਹੈ, ਪਰ ਫਿਰ ਵੀ ਇੱਕ ਚਿੰਤਾ ਜ਼ਰੂਰ ਹੁੰਦੀ ਹੈ ਕਿ ਮਿਲਣਾ ਵੀ ਮੁਸ਼ਕਲ ਹੋ ਜਾਵੇ। ਕਹਿੰਦੇ ਉਡੀਕਦੇ ਉਡੀਕਦੇ ਹੀ ਮਾਂ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਇਦੂੰ ਵੱਡੀ ਤਰਾਸਦੀ ਹੋਰ ਕੀ ਹੋ ਸਕਦੀ ਹੈ। ਸੋ ਖਬਰਾਂ ਹੋਰ ਵੀ ਨੇ ਜੀ ਜਿਨ੍ਹਾਂ ਦੇ ਉੱਤੇ ਆਪਾਂ ਇੱਕ ਇੱਕ ਕਰਕੇ ਝਾਤ ਪਾਵਾਂਗੇ।
ਇੱਕ ਤਾਂ ਨਸ਼ੇ ਨੂੰ ਲੈ ਕੇ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਅਪਡੇਟਸ ਆਉਂਦੀਆਂ ਰਹਿੰਦੀਆਂ ਨੇ, ਕਈ ਨੌਜਵਾਨਾਂ ਦੀਆਂ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤਾਂ ਹੋ ਜਾਂਦੀਆਂ ਨੇ। ਕਈ ਇਹ ਵੀ ਮੰਗ ਕਰ ਰਹੇ ਨੇ ਕਿ ਅਫੀਮ ਭੁੱਕੀ ਦੀ ਖੇਤੀ ਹੋਣੀ ਚਾਹੀਦੀ ਹੈ, ਤਾਂ ਹੀ ਨੌਜਵਾਨੀ ਬਚ ਸਕਦੀ ਹੈ। ਪਰ ਸਾਡਾ ਇਹ ਮੰਚ ਤੋਂ ਹੁੰਦਾ ਹੈ ਕਿ ਨਸ਼ਾ ਕਿਸੇ ਵੀ ਤਰ੍ਹਾਂ ਦਾ ਸਰੀਰ ਵਾਸਤੇ ਲਾਹੇਵੰਦ ਨਹੀਂ ਹੁੰਦਾ। ਅਸੀਂ ਕਦੀ ਵੀ ਉਹਦੀ ਪ੍ਰੋੜਤਾ ਨਹੀਂ ਕਰਦੇ ਵੀ ਇਹ ਵਾਲਾ ਨਸ਼ਾ ਬੰਦ ਕਰ ਦਿਓ, ਦੂਜਾ ਸ਼ੁਰੂ ਹੋ ਜਾਵੇ। ਹਾਲਾਂਕਿ ਜੇ ਹੁਣ ਸ਼ਰਾਬ ਆ ਤਾਂ ਸ਼ਰਾਬ ਮਾਮਲੇ ਦੇ ਵਿੱਚ ਮਾਲੀਆ ਸਰਕਾਰ ਨੂੰ ਮਿਲਦਾ, ਆਬਕਾਰੀ ਨੀਤੀ ਦੇ ਤਹਿਤ ਉਹ ਸਾਰਾ ਕੁਝ ਉਧਰ ਆ ਜਾਂਦਾ ਹੈ, ਤਾਂ ਇਸ ਕਰਕੇ ਲੋਕ ਪੀਂਦੇ ਵੀ ਨੇ। ਤੁਹਾਨੂੰ ਦੇਖੋ ਸ਼ਾਮ ਨੂੰ, ਦੁਪਹਿਰ ਨੂੰ ਵੀ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਠੇਕਿਆਂ ਦੇ ਬਾਹਰ। ਪਰ ਦੂਜੇ ਪਾਸੇ ਜਿਹੜਾ ਸਿੰਥੈਟਿਕ ਡਰੱਗ ਹੈ ਜਾਂ ਫਿਰ ਜਿਹਨੂੰ ਚਿੱਟਾ ਕਹਿ ਦਿੰਦੇ ਨੇ ਜਾਂ ਹੈਰੋਇਨ ਵਗੈਰਾ, ਇਹ ਥੋੜ੍ਹਾ ਜਿਹਾ ਜਾਨਲੇਵਾ ਕੰਮ ਹੋਣ ਲੱਗ ਪਿਆ। ਨਹੀਂ ਤਾਂ ਨਸ਼ਾ ਤੰਬਾਕੂ ਦਾ ਵੀ ਹੈ ਜਿਹੜਾ ਖੁੱਲ੍ਹੇਆਮ ਹਰ ਮੋੜ ਦੇ ਉੱਤੇ, ਹਰ ਗਲੀ ਦੇ ਵਿੱਚ, ਹਰ ਕਰਿਆਨੇ ਦੀ ਦੁਕਾਨ ਤੋਂ ਵੀ ਮਿਲ ਜਾਂਦਾ ਹੈ। ਨਿੱਕੇ ਨਿੱਕੇ ਖੋਖੇ ਡੱਬੇ ਜਿਹੇ ਰੱਖ ਰੱਖ ਕੇ ਉਹਦੇ ਵਿੱਚ ਵੀ ਬੈਠੇ ਹੋਏ ਨੇ। ਸੋ ਉਹਦੇ ਉੱਤੇ ਇੱਕ ਇਹ ਜ਼ਰੂਰ ਲਿਖਿਆ ਕਿ 18 ਸਾਲ ਤੋਂ ਘੱਟ ਉਮਰ ਦੇ ਵਿਅਕਤੀ ਨੂੰ ਤੰਬਾਕੂ ਵੇਚਣਾ ਮਨ੍ਹਾ ਹੈ, ਪਰ ਉਦੋਂ ਕੋਈ ਸਰਟੀਫਿਕੇਟ ਥੋੜ੍ਹੀ ਦੇਖਦਾ ਜਾ ਕੇ ਵੀ ਕਿਹੜਾ 18 ਸਾਲ ਤੋਂ ਘੱਟ ਆ, ਕਿਹੜਾ ਵੱਧ ਆ। ਅਗਲਾ ਤਾਂ ਵੇਚਣ ਖਰੀਦਣ ਵਾਲੀ ਗੱਲ ਕਰਦਾ। ਤਾਂ ਜ਼ਮੀਨੀ ਪੱਧਰ ਦੇ ਉੱਤੇ ਕਿਸੇ ਨੇ ਜਾ ਕੇ ਇਹ ਨਹੀਂ ਸੋਚਿਆ ਹੋਵੇਗਾ ਕਿ ਉੱਥੇ ਦਿਨ ਦੇ ਵਿੱਚ ਕਿੰਨੇ ਕੁ ਬੱਚੇ ਆਏ ਸੀ ਤੇ ਉਹ ਨਸ਼ਾ ਲੈ ਗਏ। ਤੇ ਇਹਨੂੰ ਚੀਜ਼ ਨੂੰ ਗੁਪਤ ਤੌਰ ਦੇ ਉੱਤੇ ਇੱਕ ਤਰੀਕੇ ਨਾਲ ਲਿਜਾਇਆ ਜਾਂਦਾ। ਨਸ਼ਾ ਨਸ਼ਾ ਹੈ, ਪਰ ਮੌਤਾਂ ਜ਼ਰੂਰ ਹੋ ਰਹੀਆਂ ਨੇ। ਹੁਣ ਪੰਜਾਬ ਨੂੰ ਨਸ਼ਾ ਮੁਕਤ ਰੰਗਲਾ ਪੰਜਾਬ ਬਣਾਉਣ ਲਈ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ। ਮੁਹਿੰਮ ਦਾ ਆਗਾਜ਼ ਕੀਤਾ ਹੈ ਸਿੱਧੇ ਤੌਰ ਦੇ ਉੱਤੇ ਰਾਜਪਾਲ Gulab Chand Kataria ਹੋਰਾਂ ਨੇ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਵੱਲ ਅੱਗੇ ਵਧਾਂਗੇ। ਖਟਕੜ ਕਲਾਂ ਤੋਂ ਇੱਕ ਮਾਰਚ ਵੀ ਕੱਢਿਆ ਗਿਆ, ਕਹਿੰਦੇ 7-8 ਕਿਲੋਮੀਟਰ ਤੱਕ Gulab Chand Kataria ਹੋਰੀ ਪੈਦਲ ਚੱਲੇ। ਨਾਲ ਇੱਕ ਜਿਹੜੇ ਵਿਸ਼ਵ ਪੱਧਰ ਦੇ ਉੱਤੇ ਪ੍ਰਸਿੱਧ ਨੇ ਦੌੜਾਕ ਫੌਜਾ ਸਿੰਘ, ਉਹ ਵੀ ਨਾਲ ਸੀਗੇ ਤੇ ਉਹ ਵੀ ਪੈਦਲ ਹੀ ਚੱਲੇ। ਵੱਡਾ ਹੁੰਗਾਰਾ ਮਿਲਿਆ, 8 ਕਿਲੋਮੀਟਰ ਤੱਕ ਘੱਟੋ ਘੱਟ ਕਹਿੰਦੇ ਜੀ ਪੈਦਲ ਮਾਰਚ ਕੱਢਿਆ ਗਿਆ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਸੋ ਪਹਿਲ ਕਦਮੀ ਹੈ ਸਰਕਾਰ ਦੀ, ਕਿਉਂਕਿ ਸੰਵਿਧਾਨਕ ਤੌਰ ਦੇ ਉੱਤੇ ਰਾਜਪਾਲ ਨੇ ਵੱਡੇ ਅਹੁਦੇ ਦੇ ਉੱਤੇ ਬਿਰਾਜਮਾਨ ਨੇ ਪੰਜਾਬ ਦੇ Gulab Chand Kataria, ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਉਹਨਾਂ ਦੀ ਟਿਊਨਿੰਗ ਠੀਕ ਬੈਠਦੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਨਸ਼ੇ ਦਾ ਕੋਹੜ ਕੱਢਣ ਵਾਸਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਵੈਸੇ ਪਿੱਛੇ ਜਿਹੇ ਇਹ ਵੀ ਸੀਗਾ ਕਿ ਸਰਕਾਰ ਨੇ ਦਾਅਵੇ ਕੀਤੇ ਸੀ ਜਲਦੀ ਨਸ਼ਾ ਖਤਮ ਹੋ ਜਾਏਗਾ, ਨਹੀਂ ਹੋਇਆ। ਪਿੰਡਾਂ ਦੇ ਵਿੱਚ ਕਮੇਟੀਆਂ, ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ ਨਸ਼ੇ ਦੇ ਖਿਲਾਫ। ਕਈ ਨਸ਼ੇ ਵਾਲਿਆਂ ਦਾ ਵਿਰੋਧ ਕਰਦੇ ਕਰਦੇ ਆਪਣੀਆਂ ਜਾਨਾਂ ਵੀ ਗਵਾ ਚੁੱਕੇ ਨੇ। ਸੋ ਇਸ ਕਰਕੇ ਨਸ਼ੇ ਦਾ ਜਿਹੜਾ ਕਹਿਰ ਆ ਉਹ ਤੋਂ ਬਚਣ ਦੀ ਬਹੁਤ ਜ਼ਰੂਰਤ ਹੈ। ਤੇ ਹੁਣ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਖਾਸ ਕਰ ਜਿਹੜੇ ਰਾਜਪਾਲ ਸਾਹਿਬ ਨੇ, ਉਹ ਕਾਫੀ ਕਾਬਿਲੇ ਤਾਰੀਫ ਹੈ। ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਆਪਣੀਆਂ ਜਿਹੜੀਆਂ ਕੀਮਤੀ ਜਾਨਾਂ ਨੇ, ਆਪਣੀਆਂ ਜ਼ਿੰਦਗੀਆਂ ਨੇ, ਉਹ ਇਸ ਤਰ੍ਹਾਂ ਨਸ਼ੇ ਦੀ ਲਤ ਦੇ ਵਿੱਚ ਲੱਗ ਕੇ ਬਰਬਾਦ ਨਾ ਕਰਨ। ਤੇ ਖਬਰ ਇੱਕ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਹੈ। ਤੁਸੀਂ ਵਿਆਹ ਸ਼ਾਦੀਆਂ ਦੇ ਉੱਤੇ ਜਾਂਦੇ ਹੋ, ਵਿਆਹ ਸ਼ਾਦੀਆਂ ਦੇ ਉੱਤੇ ਅਕਸਰ ਹੁੰਦਾ ਹੈ ਕਿ ਕੋਈ ਨਾ ਕੋਈ ਗਾਇਕ ਕਲਾਕਾਰ ਪਹੁੰਚਿਆ ਹੁੰਦਾ ਹੈ। ਪਹਿਲਾਂ ਹੁੰਦਾ ਸੀਗਾ ਪਿੰਡਾਂ ਦੇ ਵਿੱਚ ਕੋਈ ਸਮਾਗਮ ਹੁੰਦਾ ਸੀਗਾ ਤਾਂ ਖੁੱਲ੍ਹੇ ਅਖਾੜੇ ਲੱਗਦੇ ਸੀ, ਮੇਲਿਆਂ ਦੇ ਵਿੱਚ ਖੁੱਲ੍ਹੇ ਅਖਾੜੇ ਲੱਗਦੇ ਸੀ, ਪਰ ਹੁਣ ਇਹ ਜਿਹੜੇ ਵੱਡੇ ਚੋਟੀ ਦੇ ਗਾਇਕ ਨੇ, ਇਹ ਜਾਂ ਤਾਂ ਆਪਣੇ ਪਰਸਨਲ ਸ਼ੋਅ ਕਰਦੇ ਨੇ ਜਾਂ ਕਿਤੇ ਕੋਈ ਜਿਹੜਾ ਬੁੱਕ ਕਰਕੇ ਸ਼ੋਅ ਹੁੰਦਾ ਹੈ। ਕਿਤੇ ਕਿਤੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਇਹਨਾਂ ਦੀ ਬੁਕਿੰਗ ਹੁੰਦੀ ਹੈ ਤੇ ਬੁਕਿੰਗ ਵੀ ਜਾਣਕਾਰੀ ਮੁਤਾਬਕ 5 ਲੱਖ ਤੋਂ ਲੈ ਕੇ 50 ਲੱਖ ਤੱਕ ਪਹੁੰਚ ਚੁੱਕੀ ਹੈ। ਕਲਾਕਾਰ ਦਾ ਜਿੰਨਾ ਵੱਡਾ ਨਾਮ, ਜਿੰਨਾ ਵੱਡਾ ਫੇਮ, ਜਿੱਡਾ ਵੱਡਾ ਰੁਤਬਾ, ਉਨੀ ਹੀ ਉਹਦੀ ਫੀਸ ਹੁੰਦੀ ਹੈ। ਤੇ ਪੰਜਾਬੀ ਉਹਦੇ ਵਿੱਚ ਵੀ ਨਹੀਂ ਝਿਜਕਦੇ, 5 ਲੱਖ ਤੋਂ ਲੈ ਕੇ 50 ਲੱਖ ਤੱਕ ਵੀ ਖਰਚ ਦਿੰਦੇ ਨੇ ਆਪਣੇ ਹਰਮਨ ਪਿਆਰੇ ਗਾਇਕ ਨੂੰ ਸੁਣਨ ਵਾਸਤੇ ਜਾਂ ਫਿਰ ਇਹ ਦਿਖਾਉਣ ਲਈ ਵੀ ਦੇਖੋ ਜੀ ਅਸੀਂ ਆਪਣੇ ਵਿਆਹ ਦੇ ਉੱਤੇ, ਕੁੜੀ ਜਾਂ ਮੁੰਡੇ ਦੇ ਵਿਆਹ ਤੇ ਫਲਾਣਾ ਸਿੰਗਰ ਕੀਤਾ ਜੀ, ਸਾਰੇ ਯਾਦ ਰੱਖਣ ਵੀ ਹਾਂ ਜੀ ਉਹ ਫਲਾਣਿਆਂ ਦੇ ਵਿਆਹ ਹੋਇਆ ਸੀ, ਉਦੋਂ ਫਲਾਣਾ ਗਾਇਕ ਉਹਨਾਂ ਦੇ ਵਿਆਹ ਤੇ ਆਇਆ ਸੀ। ਸੋ ਇਹ ਜਿਹੜੇ ਹਾਲਾਤ ਨੇ ਤੇ ਪਰ ਕੁਝ ਅੰਕੜੇ ਸਾਹਮਣੇ ਆਏ ਨੇ, ਉਹਨਾਂ ਅੰਕੜਿਆਂ ਦੇ ਮੁਤਾਬਕ 7.5 ਸਾਲਾਂ ਦੇ ਵਿੱਚ ਕਲਾਕਾਰਾਂ ਨੇ 2145 ਕਰੋੜ ਤੋਂ ਵੱਧ ਦਾ ਕਾਰੋਬਾਰ ਕੀਤਾ ਹੈ 7.5 ਸਾਲਾਂ ਦੇ ਵਿੱਚ। ਤੇ ਇਸ ਤੋਂ ਇਲਾਵਾ ਸਿਨੇਮਾ ਨੇ ਜਿਹੜੇ ਮਲਟੀਪਲੈਕਸ ਬਣੇ ਹੋਏ ਨੇ, ਉਹਨਾਂ ਨੇ ਵੀ 2000 ਕਰੋੜ ਤੋਂ ਵੱਧ ਦਾ ਕਾਰੋਬਾਰ ਕੀਤਾ। ਇਹਦੇ ਵਿੱਚ ਅਜੇ ਫਿਲਮਾਂ ਦੀ ਜਿਹੜੀ ਪ੍ਰਮੋਸ਼ਨ, ਫਿਲਮਾਂ ਦਾ ਕੰਮਕਾਜ ਹੈ ਜਿਹੜਾ, ਫਿਲਮਾਂ ਤੋਂ ਕੀ ਪੈਸਾ ਆਇਆ ਉਹ ਵੱਖਰੀ ਗੱਲ ਆ, ਪਰ ਜਿਹੜਾ ਸਿਨੇਮੇ ਵਾਲਿਆਂ ਦਾ ਕਾਰੋਬਾਰ ਰਿਹਾ ਉਹ ਆਏ ਕਰੋੜਾਂ ਦੇ ਵਿੱਚ। ਤੇ ਬਾਕੀ ਜਿਹੜਾ ਕਾਰੋਬਾਰ ਤੁਹਾਨੂੰ ਸਟੇਜ ਸ਼ੋਅ ਦਾ ਦੱਸਿਆ ਹੈ ਕਿ ਜਿਹੜੇ ਹਜ਼ਾਰਾਂ ਕਰੋੜ ਰੁਪਏ ਜਿਹੜੇ ਕਮਾਏ ਨੇ, ਇਹ ਸ਼ੋਜ਼ ਤੋਂ ਕਮਾਏ ਨੇ ਕਲਾਕਾਰਾਂ ਨੇ, ਚਾਹੇ ਕਿਸੇ ਵਿਆਹ ਦੇ ਵਿੱਚ ਸ਼ੋਅ ਲਾਇਆ, ਕਿਤੇ ਖੁੱਲ੍ਹਾ ਅਖਾੜਾ ਲਾਤਾ, ਕਿਤੇ ਕੋਈ ਆਪਣਾ ਕਿਸੇ ਹਾਲ ਦੇ ਵਿੱਚ ਸ਼ੋਅ ਹੋ ਗਿਆ, ਕਿਸੇ ਵੱਡੇ ਪੈਲਸ ਦੇ ਵਿੱਚ ਸ਼ੋਅ ਹੋ ਗਿਆ। ਤੇ ਪੰਜਾਬ ਸਰਕਾਰ ਦੇ ਕੋਲ ਜਾਣਕਾਰੀ ਮੁਤਾਬਕ 8 ਤੋਂ 810 ਕਲਾਕਾਰ ਰਜਿਸਟਰਡ ਨੇ ਜਿਹੜੇ GST ਪੇ ਕਰਦੇ ਨੇ, ਮਤਲਬ 810 ਕਲਾਕਾਰ। ਤੇ ਇਹਨਾਂ ਦੀ ਸਾਲਾਨਾ ਜਿਹੜੀ ਕਮਾਈ ਹੁੰਦੀ ਹੈ, ਇਹ ਅੰਦਾਜ਼ਾ ਲਾਇਆ ਜਾਂਦਾ ਹੁੰਦਾ ਕਿ 20 ਲੱਖ ਰੁਪਈਆ ਸਾਲਾਨਾ ਕਮਾਈ ਆ, ਤਾਂ ਫਿਰ GST ਪੇ ਕਰਨਾ ਪੈਂਦਾ ਹੈ 18% ਤੇ 2017-18 ਦੇ ਵਿੱਚ ਕਲਾਕਾਰਾਂ ਨੇ ਸਿਰਫ 47.75 ਕਰੋੜ ਰੁਪਈਆ ਹੀ ਕਮਾਇਆ ਸੀ, ਕਾਰੋਬਾਰ ਕੀਤਾ ਸੀ। 24-25 ਦੇ ਵਿੱਚ ਨਵੰਬਰ ਤੱਕ ਵੱਧ ਕੇ ਇਹ 358 ਕਰੋੜ ਤੋਂ ਵੱਧ ਹੋ ਗਿਆ, ਮਤਲਬ ਕਿੱਥੇ 47 ਕਰੋੜ, ਕਿੱਥੇ 358 ਕਰੋੜ। ਤੇ ਸਾਲ 2023-24 ਦੇ ਵਿੱਚ ਜਿਹੜਾ ਸੀਗਾ ਉਹ 677.76 ਕਰੋੜ ਕਮਾਈ ਸੀਗੀ ਜਿਨ੍ਹਾਂ ਨੇ ਟੈਕਸ ਤਾਰਿਆ। ਇਹ ਉਹਨਾਂ ਦੇ ਅੰਕੜੇ ਨੇ, ਕਿਉਂਕਿ ਸਰਕਾਰ ਕੋਲੇ ਜਾਂ ਕਿਤੇ ਵੀ ਤਰ੍ਹਾਂ ਦੇ ਅੰਕੜੇ ਹੁੰਦੇ ਨੇ, ਉਹ ਹੁੰਦੇ ਨੇ ਜਿਹੜੇ ਔਨ ਰਿਕਾਰਡ ਹੁੰਦੇ ਨੇ। ਪਰ ਕਈ ਕਹਿੰਦੇ ਕਲਾਕਾਰ ਅਜਿਹੇ ਵੀ ਨੇ ਜਿਹੜੇ ਪੈਸਾ ਵੱਧ ਕਮਾ ਲੈਂਦੇ ਨੇ, ਜਾਣਕਾਰੀ ਮੁਤਾਬਕ ਜੋ ਕਥਿਤ ਤੌਰ ਦੇ ਉੱਤੇ ਕਿ ਉਹ ਪੈਸਾ ਵੱਧ ਕਮਾ ਲੈਂਦੇ ਨੇ ਪਰ GST ਵਗੈਰਾ ਭਰਨ ਦੇ ਚੱਕਰ ਦੇ ਵਿੱਚ ਸ਼ੋਅ ਘੱਟ ਕਰ ਦਿੰਦੇ ਨੇ। ਇਸ ਕਰਕੇ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੀ 18% ਇਹ ਸੇਵਾ ਫੀਸ ਹੁੰਦੀ ਹੈ ਵੀ ਤੁਸੀਂ ਮਨੋਰੰਜਨ ਕੀਤਾ, ਮਨੋਰੰਜਨ ਦੇ ਉੱਤੇ ਤੁਸੀਂ ਪੈਸਾ ਕਮਾਇਆ ਤਾਂ ਸਰਕਾਰ ਨੂੰ ਵੀ 18% ਦਿਓ। ਤੇ ਇਸ ਤੋਂ ਇਲਾਵਾ ਜਿਹੜੇ ਮਲਟੀਪਲੈਕਸ ਨੇ, ਉਹ ਪੰਜਾਬ ਦੇ ਵਿੱਚ 258 ਸਿਨੇਮਾ ਤੇ ਮਲਟੀਪਲੈਕਸ ਨੇ ਜੋ ਅੰਕੜਿਆਂ ਦੇ ਮੁਤਾਬਕ, ਤੇ ਇਹਨਾਂ ਦੇ ਵਿੱਚੋਂ ਪੰਜਾਬ ਦੇ 258 ਨੇ ਜਿਹੜੇ ਉਹ ਸਿਰਫ ਟੈਕਸ ਭਰਦੇ ਨੇ ਤੇ ਜਿਨ੍ਹਾਂ ਦਾ ਟੈਕਸ 7.5 ਸਾਲਾਂ ਦਾ 2056 ਕਰੋੜ ਤੋਂ ਵੱਧ ਦਾ ਬਣਿਆ ਹੈ। 2017-18 ਦੇ ਵਿੱਚ ਇਹ ਜਿਹੜਾ ਕਾਰੋਬਾਰ ਸੀਗਾ ਸਿਨੇਮਿਆਂ ਵਾਲਾ, ਮਲਟੀਪਲੈਕਸਾਂ ਵਾਲਾ, ਇਹ 132 ਕਰੋੜ ਦਾ ਸੀਗਾ। 2023-24 ਦੇ ਵਿੱਚ ਇਹ 372 ਕਰੋੜ ਦਾ ਹੋ ਗਿਆ ਤੇ ਸਿਨੇਮਾ ਦੀਆਂ ਜਿਹੜੀਆਂ ਟਿਕਟਾਂ ਵਗੈਰਾ ਨੇ ਉਹਦੇ ਉੱਤੇ GST ਲੱਗਦੀ ਹੈ ਤਾਂ ਉਹਦੀ ਕਮਾਈ ਵੀ ਕਾਫੀ ਵਧਦੀ ਹੋਈ ਨਜ਼ਰ ਆ ਰਹੀ ਹੈ। ਫਿਲਮ ਫੈਡਰੇਸ਼ਨ ਆਫ ਇੰਡੀਆ ਦੇ ਮੁਤਾਬਕ ਪੰਜਾਬ ਦੇ ਵਿੱਚ 175 ਸਿੰਗਲ ਸਕਰੀਨ ਸਿਨੇਮਾ ਨੇ ਤੇ ਇਸ ਤੋਂ ਇਲਾਵਾ ਪੰਜਾਬ ਦੇ ਨਾਲ ਨਾਲ ਲੱਗਦੇ ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ ਵੀ ਜਿਹੜਾ ਹੈ ਉਹ ਕਾਫੀ ਕੁਝ ਚੱਲਦਾ ਰਹਿੰਦਾ, ਉੱਥੇ ਵੀ ਸਿਨੇਮੇ ਵਗੈਰਾ ਹੈਗੇ ਨੇ ਤੇ ਉਹਨਾਂ ਦੇ ਜਿਹੜੇ ਅੰਕੜੇ ਨੇ ਉਹ ਵੱਖਰੇ ਨੇ। ਤੇ ਇੱਥੋਂ ਤੱਕ ਕਿ ਵੱਡੇ ਵੱਡੇ ਕਲਾਕਾਰਾਂ ਦੇ ਆਪਣੇ ਪ੍ਰੋਡਕਸ਼ਨ ਹਾਊਸ ਵੀ ਨੇ। ਕਾਰਨ ਇਹ ਹੈ ਕਿ ਜਿੰਨਾ ਪੈਸਾ ਇਨਵੈਸਟ ਕਰਨਾ ਓਨਾ ਪੈਸਾ ਜਿਹੜਾ ਆਇਆ ਤਾਂ ਉਹ ਫਿਰ ਪ੍ਰੋਡਕਸ਼ਨ ਹਾਊਸ ਦੇ ਹਿੱਸੇ ਹੀ ਆਉਂਦੀ ਹੈ ਉਹਦੀ ਸਾਰੀ ਕਮਾਈ। ਤਾਂ ਵੱਡੇ ਕਲਾਕਾਰਾਂ ਦੇ ਪ੍ਰੋਡਕਸ਼ਨ ਹਾਊਸ ਵੀ ਹੈਗੇ ਨੇ। ਪਿੰਡਾਂ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਫਿਲਮ ਸਿਟੀਜ਼ ਵਗੈਰਾ ਬਣਨੀਆਂ ਸ਼ੁਰੂ ਹੋ ਗਈਆਂ ਨੇ, ਉਹਨਾਂ ਦਾ ਜਿਹੜਾ ਲੇਖਾ ਜੋਖਾ ਉਹ ਬਿਊਰਾ ਵੱਖਰਾ ਹੋਊਗਾ, ਪਰ ਜਿਹੜੇ ਕਲਾਕਾਰ ਨੇ ਉਹਨਾਂ ਦਾ ਜਿਹੜਾ ਬਿਊਰਾ ਉਹ ਤੁਹਾਨੂੰ ਦੱਸਿਆ ਹੈ। 2024-25 ਦੇ ਵਿੱਚ ਕਲਾਕਾਰੀ ਦਾ ਜਿਹੜਾ ਕਾਰੋਬਾਰ ਸੀ ਗਾਇਕਾਂ ਦਾ ਪੰਜਾਬੀ ਦਾ ਉਹ 358 ਕਰੋੜ ਸੀਗਾ ਤੇ ਸਿਨੇਮਾ ਦੀ ਕਮਾਈ ਸੀਗੀ 218 ਕਰੋੜ। 2023-24 ਦੇ ਵਿੱਚ 677 ਕਲਾਕਾਰਾਂ ਨੇ ਕਰੋੜ ਕਮਾਇਆ ਤੇ 372 ਕਰੋੜ ਹੋ ਗਿਆ ਜੀ ਜਿਹੜੀ ਸਿਨੇਮਿਆਂ ਦੀ ਕਮਾਈ ਸੀਗੀ। ਮਤਲਬ 7.5 ਸਾਲਾਂ ਦੇ ਵਿੱਚ ਹਜ਼ਾਰਾਂ ਕਰੋੜਾਂ ਦਾ ਬਿਜ਼ਨਸ ਇਹ ਹੋ ਚੁੱਕਿਆ ਹੈ। ਹੈਲੋ,
ਸਤਿ ਸ਼੍ਰੀ ਅਕਾਲ ਧਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਧਰਮਿੰਦਰ ਜੀ, ਸ਼ਰੇਆਮ ਸੜਕਾਂ ਦੇ ਉੱਤੇ ਖੋਖੇ ਲੱਗੇ ਆ, ਤਮਾਕੂ ਵਿਕਦਾ, ਸਿਗਰਟ ਵਿਕਦੀ ਆ, ਸਿਗਰਟ ਸ਼ਰੇਆਮ ਬੰਦੇ ਖਲੋ ਕੇ ਸਿਗਰਟ ਪੀਤੀ ਜਾਂਦੇ, ਧੂੰਆਂ ਮਾਰਦੇ ਆ, ਬੀੜੀ ਪੀਤੀ ਜਾਂਦੇ, ਉਹਨੂੰ ਆਪਾਂ ਨਸ਼ਾ ਨਹੀਂ ਸਮਝਦੇ, ਠੀਕ ਹੈ ਨਾ?
ਹੂੰ ਹਾਂ, ਬਿਲਕੁਲ।
ਨਸ਼ਾ ਉਹ ਵੀ ਆ, ਜੇ ਮੰਨ ਲਓ ਫੀਮ ਤੇ ਡੋਡੇ ਹੋਣਗੇ, ਉਹਦੇ ਨਾਲ ਪਤਾ ਕੀ ਆ, ਬੰਦਾ ਮਰਦਾ ਨਹੀਂ ਗਾ, ਗਰੰਟੀ ਆ।
ਹੂੰ
ਮੈਂ 30 ਸਾਲ ਖਾਧੇ ਆ, ਯਕੀਨ ਕਰਿਓ, ਪਰ ਮੈਂ ਚੰਗਾ ਭਲਾ ਘੋੜੇ ਵਰਗਾ।
ਹੂੰ
ਅੱਜ ਮੈਂ ਜਿਹੜੀ ਉਹ ਗੋਲੀ ਆ, ਮੈਂ ਜੀਭ ਵਾਲੀ ਗੋਲੀ ਲੈਣਾ, ਅੱਧੀ ਸਵੇਰੇ ਅੱਧੀ ਸ਼ਾਮੀ, ਉਹ ਗੋਲੀ ਜੀਭ ਥੱਲੇ ਰੱਖੀ ਦੀ ਆ, ਨੀਂਦ ਆ ਜਾਂਦੀ ਆ ਬੰਦੇ ਨੂੰ, ਡਰਾਈਵਰੀ ਕਰਦੇ ਕਰਦੇ ਨੂੰ ਨੀਂਦ ਆ ਜਾਂਦੀ ਆ, ਐਕਸੀਡੈਂਟ ਹੋਣ ਦੇ ਬਹੁਤ ਜ਼ਿਆਦਾ ਇਹੀ ਜ਼ਿਆਦਾ ਚਾਂਸ ਆ।
ਹੂੰ ਹੂੰ
ਦੂਜੀ ਗੱਲ ਆ ਜੀ, ਇਹ ਗੁਰਦੇ ਬਿਲਕੁਲ ਫੇਲ ਕਰੀ ਜਾਂਦੀ ਜਿਹੜੀ ਗੋਲੀ ਛਡਾਉਂਦੇ ਆ ਨਾ ਜੀਭ ਵਾਲੀ, ਇਹ ਬੰਦੇ ਬਹੁਤ ਮਾਰ ਰਹੀ ਆ।
ਹੂੰ
ਮੁੰਡੇ ਪਤਾ ਕੀ ਕਰਦੇ ਆ, ਮੁੰਡੇ ਨਾ ਲਾਲਚ ਨੂੰ ਨਸ਼ੇ ਦੇ ਨੂੰ, ਚਲੋ ਅਸੀਂ ਤੇ ਸਿਆਣੇ ਆ, ਚਿੱਟੀ ਦਾੜੀ ਆ, ਲਾਲਚ ਨੂੰ ਮੁੰਡੇ ਘੋਲ ਘੋਲ ਕੇ ਨਾ ਇਹਨਾਂ ਨੂੰ ਸਰਿੰਜਾਂ ਦੇ ਵਿੱਚ ਤੇ ਭਰ ਭਰ ਲਾਈ ਜਾਂਦੇ ਆ।
ਹੂੰ
ਇਹ ਗੋਲੀ ਬਿਲਕੁਲ ਬੰਦ ਹੋਣੀ ਚਾਹੀਦੀ। ਜੇ ਗੋਲੀ ਬੰਦ ਹੋਊਗੀ ਪੰਜਾਬ ਤਾਂ ਬਚੂਗਾ, ਇਹਦੇ ਨਾਲ ਬਹੁਤ ਮੁੰਡਾ ਮਰ ਰਿਹਾ।
ਜੀ
ਦੂਜੀ ਗੱਲ ਅੱਜ ਤੁਹਾਨੂੰ ਮੈਂ ਧਰਮਿੰਦਰ ਜੀ ਇੱਕ ਹੋਰ ਦੱਸਣ ਲੱਗਾ, ਸਾਡੀਆਂ ਪੱਗਾਂ ਨੂੰ ਹੱਥ ਪੈਣ ਲੱਗ ਪਿਆ।
ਜੀ।
ਮੈਂ ਹੁਣ ਪ੍ਰੀਤ ਪੈਲਸ ਪੁਲ ਤੇ ਨਾ ਚੜ੍ਹ ਰਿਹਾ ਸੀ ਲੁਧਿਆਣੇ ਵਾਲੇ ਤੇ।
ਹੂੰ
ਅੱਛਾ, ਉੱਥੇ ਇੱਕ ਪੰਜਾਬੀ ਮੁੰਡਾ, ਮੈਨੂੰ ਨਹੀਂ ਪਤਾ ਉਹ ਵਿਚਾਰਾ ਹਿੰਦੂਆਂ ਦਾ ਮੁੰਡਾ ਕਿ ਸਿੱਖਾਂ ਦਾ ਕਿ ਮੁਸਲਮਾਨਾਂ ਦਾ, ਭਈਆ ਰਾਣੀ ਚੱਪਲ ਲੈ ਕੇ ਮਾਰਨ ਪਵੇ ਨਾਲ ਭਈਆ ਰਾਣੀ ਦਾ ਭਈਆ ਨਾਲ।
ਹੂੰ ਹੂੰ
ਅੱਛਾ, ਉਹ ਮੋਟਰਸਾਈਕਲ ਤੇ ਤੇ ਕਿਤੇ ਮੋਟਰਸਾਈਕਲ ਨਾਲ ਲੱਗ ਗਿਆ, ਚੱਪਲ ਲੈ ਕੇ ਭੱਜ ਭੱਜ ਕੇ ਪਵੇ ਮਾਰਨ।
ਹੂੰ
ਹਾਰ ਕੇ ਮੈਂ ਨਾ ਟੈਂਪੂ 'ਚ ਉਤਰਿਆ ਦੁੱਧ ਪਾਉਂਦਾ, ਮੈਂ ਜਾ ਕੇ ਉਹਨੂੰ ਪਿਆ, ਮੈਂ ਕਿਹਾ ਇਹਨੂੰ ਸਾਂਭ ਲੈ, ਮੈਂ ਕਿਹਾ ਉਹਦੇ ਗਲ ਪੈ ਰਹੀ, ਉਹਨੂੰ ਚੱਪਲ ਮਾਰਦੇ, ਮੈਂ ਕਿਹਾ ਤੂੰ ਤਮਾਸ਼ਾ ਵੇਖਣ ਡਿਆ।
ਹੂੰ
ਫੇਰ ਉਹ ਲੈ ਕੇ ਭੱਜਾ ਭਈਆ ਨੂੰ ਵੀ ਅੱਜ ਗਲ ਪੈ ਰਿਹਾ ਸਾਡੇ ਦਾੜੀਆਂ ਨੂੰ ਪੈ।
ਹੂੰ ਹੂੰ ਮਿਹਰਬਾਨੀ, ਮਿਹਰਬਾਨੀ ਜੀ।
ਮਿਹਰਬਾਨੀ।
ਬਿਲਕੁਲ, ਨਸ਼ਾ ਕੋਈ ਵੀ ਹੈ ਜੀ, ਚਾਹੇ ਤੁਸੀਂ ਵੀ ਨਸ਼ਾ ਕਰਦੇ ਸੀ ਜਾਂ ਕਰਦੇ ਹੋ, ਇਹ ਚੰਗੀ ਗੱਲ ਨਹੀਂ ਹੈਗੀ ਸਿਹਤ ਵਾਸਤੇ। ਤੇ ਜਿਹੜੀ ਨਸ਼ੇ ਛਡਾਉਣ ਤੋਂ ਬਾਅਦ ਇੱਕ ਜੀਭ ਵਾਲੀ ਗੋਲੀ, ਇਹ ਵੀ ਕਾਫੀ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੀ ਹੈ। ਕਈ ਤਾਂ ਮਾਹਿਰ ਇਹਨੂੰ ਇਹ ਕਹਿਣ ਲੱਗ ਪਏ ਨੇ ਕਿ ਇੱਕ ਨਸ਼ਾ ਛਡਾ ਕੇ ਦੂਜਾ ਲਾ ਦਿੱਤਾ ਜਾਂਦਾ ਹੈ ਜੀਭ ਵਾਲੀ ਗੋਲੀ ਦਾ, ਤਾਂ ਇਹਦਾ ਕੋਈ ਪੱਕਾ ਪੁਖਤਾ ਹੱਲ ਹੋਣਾ ਚਾਹੀਦਾ ਹੈ। ਤੇ ਕਈ ਇਹਦੇ ਵਿੱਚ ਅੰਕੜੇ ਨੇ, ਕਈ ਤਰ੍ਹਾਂ ਦੀਆਂ ਖੋਜਾਂ ਰਿਸਰਚਾਂ ਵੀ ਹੋ ਰਹੀਆਂ ਨੇ, ਪਰ ਜਿਹੜਾ ਤੰਬਾਕੂ ਵਾਲਾ ਚੱਲਣਾ ਕਈ ਥਾਵਾਂ ਦੇ ਉੱਤੇ, ਜਾਂ ਇੱਕ ਰੂਲ ਵੀ ਹੈ ਕਿ ਪਬਲਿਕ ਪਲੇਸ ਦੇ ਉੱਤੇ ਤੁਸੀਂ ਸਿਗਰਟ ਨੋਸ਼ੀ ਨਹੀਂ ਕਰ ਸਕਦੇ, ਸਿਗਰਟ ਨਹੀਂ ਪੀ ਸਕਦੇ, ਪਰ ਉਹਦੇ ਬਾਵਜੂਦ ਲੋਕ ਬੱਸ ਅੱਡਿਆਂ ਤੇ, ਚੌਂਕਾਂ ਚੁਰਾਹਿਆਂ ਦੇ ਵਿੱਚ ਖੜੇ, ਮਤਲਬ ਕੋਈ ਬਿਮਾਰ ਵੀ ਕੋਲ ਖੜਾ, ਕੋਈ ਪਰਵਾਹ ਨਹੀਂ, ਸਿਗਰਟ ਦਾ ਧੂੰਆਂ ਐਨ ਪੂਰਾ ਛੱਡਦੇ ਨੇ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਿੰਨਾ ਤੁਹਾਡੇ ਲਈ ਸਿਗਰਟ ਪੀਣ ਵਾਲਿਆਂ ਵਾਸਤੇ ਧੂੰਆਂ ਖਤਰਨਾਕ ਆ, ਓਨਾ ਨਾਲ ਖੜੇ ਬੰਦੇ ਦੇ ਸਾਹ ਰਾਹੀਂ ਜੇਕਰ ਉਹ ਅੰਦਰ ਜਾਂਦਾ ਤਾਂ ਉਹਦੇ ਲਈ ਵੀ ਓਨਾ ਹੀ ਖਤਰਨਾਕ ਹੈ, ਕਿਉਂਕਿ ਧੂੰਆਂ ਹੀ ਆ ਉਹਦੇ ਵਿੱਚ, ਸਿਗਰਟ ਦੇ ਵਿੱਚ ਹੋਰ ਕੀ ਹੈ, ਧੂੰਏ ਦੇ ਨਾਲ ਹੀ ਸਾਰਾ ਕੁਝ ਸਿਸਟਮ ਚੱਲਦਾ ਹੈ। ਇਸ ਕਰਕੇ ਇਹ ਤੋਂ ਬਚਣਾ ਚਾਹੀਦਾ ਹੈ ਜੀ। ਕੋਈ ਕਾਰਵਾਈਆਂ ਠੋਸ ਕਰਨੀਆਂ ਚਾਹੀਦੀਆਂ ਨੇ, ਪਰ ਕੌਣ ਕਿਹਨੂੰ ਕਵੇ। ਇੱਥੇ ਤਾਂ ਜੇਕਰ ਤੁਹਾਡਾ ਕਿਤੇ ਚਲਾਨ ਹੁੰਦਾ ਹੋਵੇ, ਬੰਦਾ ਮਿੰਟ 'ਚ ਕੱਢ ਕੇ ਫੋਨ ਫੜਾ ਦਿੰਦਾ, ਲਓ ਜੀ ਆਹ ਕਰਿਓ ਫਲਾਣੇ ਬੰਦੇ ਨਾਲ ਗੱਲ, ਆਹ ਕਰਿਓ। ਸੋ ਕੌਣ ਕਿਹਨੂੰ ਕਹੇ ਜੀ, ਆਪਣਾ ਤਾਂ ਜਿਹੜਾ ਸਿਸਟਮ ਉਹ ਆਪਣੇ ਆਪ ਹੀ ਆਪ ਜਦੋਂ ਤੱਕ ਅੰਦਰ ਝਾਤ ਮਾਰ ਕੇ ਸੈੱਟ ਨਹੀਂ ਕਰਦੇ, ਉਦੋਂ ਤੱਕ ਕੁਝ ਵੀ ਸੈੱਟ ਹੋਣ ਵਾਲਾ ਨਜ਼ਰ ਨਹੀਂ ਆ ਰਿਹਾ, ਪਰ ਉਮੀਦ ਜ਼ਰੂਰ ਸਾਨੂੰ ਰੱਖਣੀ ਚਾਹੀਦੀ ਹੈ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਕਾਲਸ ਕੀਤੀਆਂ, ਸਾਡੇ ਨਾਲ ਜੁੜੇ ਹੋ। ਕੱਲ੍ਹ ਵੀ ਇਸੇ ਤਰ੍ਹਾਂ ਇਸੇ ਪ੍ਰੋਗਰਾਮ ਦੇ ਵਿੱਚ ਆਪਾਂ ਨਵੇਂ ਮੁੱਦਿਆਂ ਤੇ ਗੱਲ ਕਰਾਂਗੇ। ਆਗਿਆ ਦਿਓ, ਧੰਨਵਾਦ।